ਮੈਂ ਹੁਣ ਤੁਹਾਨੂੰ ਆਪਣਾ ਤੁਹਾਡਾ ਦਿਮਾਗ ਮੈਂ ਕਬਜ਼ੇ 'ਚ ਕਰ ਰਿਹਾ, ਠੀਕ ਆ? ਅੱਛਾ। ਮੈਂ ਜੋ ਲਿਖਾਂਗਾ ਇੱਥੇ, ਤੁਸੀਂ ਉਹੀ ਲਿਖ ਲੈਣਾ। ਕਿਉਂ ਲਿਖਣਾ? ਤੁਸੀਂ ਆਪਣੀ ਮਰਜ਼ੀ ਨਾਲ ਨਹੀਂ ਲਿਖਣਾ, ਮੈਂ ਲਿਖਾਣਾ ਤੁਹਾਨੂੰ। ਜੋ ਮੈਂ ਕਹਿਣਾ ਤੁਸੀਂ ਉਹ ਲਿਖਣਾ। ਇਹ ਬਹੁਤ ਵੱਡੀ ਗੱਲ ਆ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਜਿਵੇਂ ਦੋਸਤੋ ਤੁਸੀਂ ਭਾਈ bagicha singh ਰੱਤਾ ਖੇੜਾ ਦੀਆਂ ਵੀਡੀਓ ਦੇਖੀਆਂ ਹੋਣਗੀਆਂ ਕਿ ਉਹ ਆਉਣ ਵਾਲਾ ਇਨਸਾਨ ਦਾ ਭਵਿੱਖ ਵੀ ਦੱਸ ਦਿੰਦੇ ਨੇ ਤੇ ਉਹ ਸਾਹਮਣੇ ਵਾਲੇ ਇਨਸਾਨ ਦਾ ਮਨ ਵੀ ਪੜ੍ਹ ਲੈਂਦੇ ਨੇ। ਤੇ ਉਹਨਾਂ ਨੇ ਦੋਸਤੋ ਪਿਛਲੇ ਦਿਨੀ ਜੋ ਆਪਣੀ ਵੀਡੀਓ ਜਾਰੀ ਕਰਕੇ ਦੱਸਿਆ ਕਿ ਜੇ ਆਪਾਂ ਵੀ ਸਾਰੇ ਗੁਰਬਾਣੀ ਪੜ੍ਹੀਏ, ਨਾਮ ਸਿਮਰਨ ਕਰੀਏ, ਤਾਂ ਆਪਾਂ ਨੂੰ ਵੀ ਪਰਮਾਤਮਾ ਦੀ ਕਿਰਪਾ ਰਾਹੀਂ ਆਪਣੇ ਉੱਪਰ ਵੀ ਕਿਰਪਾ ਹੋ ਜਾਂਦੀ ਹੈ ਤੇ ਆਪਾਂ ਨੂੰ ਵੀ ਚਾਨਣ ਹੋ ਜਾਂਦਾ ਹੈ। ਤੇ ਭਾਈ bagicha singh ਰੱਤਾ ਖੇੜਾ ਦੀ ਵੀਡੀਓ ਉੱਪਰ ਦੋਸਤੋ ਖੁਲਾਸੇ ਕਰਦੇ ਹੋਏ ਤਖਤ ਸ੍ਰੀ ਪਟਨਾ ਸਾਹਿਬ ਦੇ ਸਾਬਕਾ jatthedar giani iqbal singh ਨੇ ਖੁਲਾਸੇ ਕੀਤੇ ਨੇ। ਜਿਵੇਂ ਦੋਸਤੋ ਆਪਾਂ ਜਾਣਦੇ ਹਾਂ ਕਿ ਭਾਈ bagicha singh ਰੱਤਾ ਖੇੜਾ ਨੇ ਕਿਹਾ ਹੈ ਕਿ ਗੁਰਬਾਣੀ ਸਿਮਰਨ ਕਰਨ ਦੇ ਨਾਲ ਇਨਸਾਨ ਉੱਪਰ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ ਤੇ ਉਸ ਨੂੰ ਕੁਝ ਸ਼ਕਤੀਆਂ ਪ੍ਰਾਪਤ ਹੋ ਜਾਂਦੀਆਂ ਨੇ। ਤੇ ਇਸੇ ਬਾਰੇ ਦੋਸਤੋ ਤਖਤ ਸ੍ਰੀ ਪਟਨਾ ਸਾਹਿਬ ਦੇ jatthedar giani iqbal singh ਨੇ ਖੁਲਾਸੇ ਕੀਤੇ ਨੇ। ਆਓ ਦੋਸਤੋ, ਪਹਿਲਾਂ ਤੁਸੀਂ ਭਾਈ bagicha singh ਰੱਤਾ ਖੇੜਾ ਦੀ ਵੀਡੀਓ ਦੇਖੋ, ਜਿਸ ਵਿੱਚ ਉਹਨਾਂ ਨੇ ਗੁਰਬਾਣੀ ਨਾਮ ਸਿਮਰਨ ਜਪਣ ਵਾਲਿਆਂ ਉੱਪਰ ਪਰਮਾਤਮਾ ਕਿਰਪਾ ਕਰਦਾ ਹੈ ਉਸ ਬਾਰੇ ਦੱਸਿਆ ਹੈ। ਤੇ ਨਾਲ ਹੀ ਦੋਸਤੋ ਤੁਹਾਨੂੰ ਤਖਤ ਸ੍ਰੀ ਪਟਨਾ ਸਾਹਿਬ ਦੇ jatthedar giani iqbal singh ਨੇ ਜੋ ਖੁਲਾਸੇ ਕੀਤੇ ਨੇ ਉਸ ਬਾਰੇ ਵੀ ਦੋਸਤੋ ਜਾਣਕਾਰੀ ਸਾਂਝੀ ਕਰਾਂਗੇ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਦੋਨੋਂ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਦੇਸ਼ ਪੰਜਾਬ ਦੇ ਵਾਸੀਓ ਤੇ ਦੁਨੀਆ ਦੇ ਵਿੱਚ ਰਹਿੰਦੇ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਜੀ, ਆਪ ਸਭ ਨਾਲ ਇੱਕ ਮੈਂ ਗੱਲ ਕਰਨ ਲੱਗਾ, ਜੋ ਕਿ ਤੁਸੀਂ ਮੇਰੀਆਂ ਵੀਡੀਓ ਦੇਖ ਰਹੇ ਹੋ, ਕਾਫੀ ਵਾਇਰਲ ਹੋਈਆਂ ਪਿੱਛੋਂ ਇੰਟਰਵਿਊ ਜਿਹੜੀ ਮੇਰੀਆਂ, ਉਸ ਸੰਬੰਧ ਗੱਲ ਕਰਨ ਲੱਗਾ, ਜਿਹੜੀ ਥੋੜ੍ਹੇ ਦਿਨ ਪਹਿਲਾਂ ਇੱਕ ਵੀਡੀਓ ਮੇਰੀ ਵਾਇਰਲ ਹੋਈ ਸੀ ਪ੍ਰਥਮ ਪੰਜਾਬ ਟੀਵੀ ਦੇ ਉੱਤੇ। ਉਹਦੇ ਵਿੱਚ ਜੋ ਤੁਸੀਂ ਆਪ ਜੀ ਨੇ ਵੇਖਿਆ ਕਿ ਜਿਵੇਂ ਕਿਸੇ ਦੇ ਮਾਈਂਡ ਨੂੰ ਆਪਣੇ ਕੰਟਰੋਲ 'ਚ ਕਰ ਲੈਣਾ, ਜੋ ਮੇਰੇ ਮਨ ਦੇ ਵਿੱਚ ਇਹ ਹੈ ਵੀ ਸਾਹਮਣੇ ਵਾਲਾ ਉਹ ਚੀਜ਼ ਛਾਪੇ ਜੋ ਮੇਰੇ ਦਿਮਾਗ 'ਚ ਚੱਲ ਰਿਹਾ, ਤੇ ਉਹੀ ਉਹ ਚੀਜ਼ ਉਹ ਛਾਪਣੀ ਪਈ ਉਹਨਾਂ ਨੂੰ। ਮੈਂ ਹੁਣ ਤੁਹਾਨੂੰ ਆਪਣਾ ਤੁਹਾਡਾ ਦਿਮਾਗ ਮੈਂ ਕਬਜ਼ੇ 'ਚ ਕਰ ਰਿਹਾ, ਠੀਕ ਆ? ਅੱਛਾ। ਮੈਂ ਜੋ ਲਿਖਾਂਗਾ ਇੱਥੇ ਤੁਸੀਂ ਉਹੀ ਲਿਖ ਲੈਣਾ। ਕਿਉਂ ਲਿਖਣਾ? ਤੁਸੀਂ ਆਪਣੀ ਮਰਜ਼ੀ ਨਾਲ ਨਹੀਂ ਲਿਖਣਾ, ਮੈਂ ਲਿਖਾਣਾ ਤੁਹਾਨੂੰ। ਜੋ ਮੈਂ ਕਹਿਣਾ ਤੁਸੀਂ ਉਹ ਲਿਖਣਾ। ਇਹ ਬਹੁਤ ਵੱਡੀ ਗੱਲ ਆ, ਠੀਕ ਆ?
ਠੀਕ ਹੈ।
ਲਿਖਣਾ ਪੰਜਾਬੀ 'ਚ ਆ, ਲਿਖਣਾ ਪੰਜਾਬੀ 'ਚ ਆ, ਠੀਕ ਆ? ਪੰਜਾਬੀ 'ਚ ਲਿਖਣਾ, ਧਿਆਨ ਰੱਖਣਾ। ਤੇ ਜੋ ਤੁਹਾਡੇ ਦਿਮਾਗ 'ਚ ਆਏ ਵੀ ਮੈਂ ਆਹ ਲਿਖਾਂ, ਮੈਂ ਆਹ ਲਿਖਾਂ, ਤੁਸੀਂ ਉਹ ਲਿਖਣਾ।
ਕੀ ਲਿਖਿਆ ਤੁਸੀਂ ਪਹਿਲਾਂ ਦੱਸ ਦਿਓ।
ਹਾਂਜੀ, ਚੈਨਲ ਤੇ ਕੈਮਰੇ ਤੇ ਦਿਖਾਵਾਂ ਮੈਂ?
ਕੈਮਰੇ ਦਿਖਾ ਦਿਓ ਜੀ।
ਥੋੜਾ ਅੱਗੇ ਕਰਕੇ ਐਂ ਕਰਕੇ ਦਿਖਾ।
ਕੈਮਰੇ ਤੇ ਮੈਂ ਵੇਖੋ ਕੁਛ ਵੀ ਕੋਈ ਵੱਖਰੀ ਗੱਲ ਲਿਖੀ, ਮੈਂ ਆਪਣਾ ਨਾਂ ਲਿਖਿਆ।
bagicha singh ਇੱਧਰ ਲਿਖਿਆ।
ਹਾਂਜੀ।
ਸਾਹਮਣੇ ਕਰਕੇ ਦਿਖਾ ਦਿਓ ਜੀ ਥੋੜਾ।
ਆ ਦੇਖੋ, ਮੈਂ ਆਪਣੇ ਨਾਂ ਲਿਖਦਾ, ਕਿਸੇ ਹੋਰ ਦਾ ਲਿਖਿਆ ਹੀ ਨਹੀਂ ਵੀ ਹੋਰ ਗੱਲ ਕੋਈ ਆ ਜਾਏਗੀ।
ਮੈਂ ਵੀ ਇਸ ਕਰਕੇ ਲਿਖ ਰਹੀ ਸੀ ਕਿ ਇਹਨਾਂ ਦਾ ਦਿਮਾਗ ਇੱਧਰ ਤਾਂ ਜਾਣਾ ਹੀ ਨਹੀਂ, ਹਰੇਕ ਬੰਦਾ ਆਪਦਾ
ਹਾਂਜੀ, ਆ ਦੇਖ ਸਕਦੇ ਹੋ।
ਉਹ ਬਾਬੇ, ਕੀ ਹੋ ਰਿਹਾ ਇੱਥੇ?
ਹੋ ਕੀ ਰਿਹਾ ਜੀ?
ਦੱਸੋ, ਇਹ ਚੀਜ਼ਾਂ ਜਿਹੜੀਆਂ ਦਿਮਾਗ ਕਿਸੇ ਦੇ ਕਾਬੂ ਕਰ ਲੈਣਾ। ਇਹ ਵੱਡੇ ਵੱਡੇ ਚੈਨਲਾਂ ਨੇ, ਅੱਜ ਤੱਕ ਤੇ ਜੀ ਨਿਊਜ਼ ਤੇ, ਉੱਥੇ ਵੱਡੇ ਵੱਡੇ ਜੋ ਮੈਂ ਲਿਖਿਆ ਉਹੀ ਸਾਹਮਣੇ ਲਿਖਣਾ ਪਿਆ। ਇਹ ਗੱਲਾਂ ਬਹੁਤ ਜ਼ਿਆਦਿਆਂ ਨੂੰ ਅਜੀਬ ਹੀ ਲੱਗਦੀਆਂ ਹੁੰਦੀਆਂ ਤੇ ਲੱਗਦਾ ਵੀ, ਝਟਕਾ ਵੀ ਲੱਗਦਾ, ਇਹ ਕਿਵੇਂ ਹੋ ਗਿਆ। ਇਹ ਤਾਂ ਕੁਛ ਵੀ ਨਹੀਂ, ਇਹ ਤਾਂ ਨਿੱਕੀਆਂ ਮੋਟੀਆਂ ਗੱਲਾਂ ਨੇ। ਇਹ ਚੀਜ਼ਾਂ ਜਿਹੜੀਆਂ ਮੈਂ ਕਰ ਰਿਹਾ, ਕੋਈ ਇਹ ਮੈਂ ਕੋਈ ਸਪੈਸ਼ਲ ਨਹੀਂ ਕਰ ਰਿਹਾ, ਇਹ ਬਹੁਤ ਇਨਸਾਨਾਂ ਵਿੱਚ ਇਹ ਸ਼ਕਤੀਆਂ ਹੈਗੀਆਂ। ਕਈ ਤੇ ਆਪਣਾ ਆਪ ਨੂੰ ਸਾਹਮਣੇ ਉਜਾਗਰ ਕਰ ਲੈਂਦੇ ਆ, ਕਈ ਉਜਾਗਰ ਨਹੀਂ ਕਰਦੇ। ਮੈਨੂੰ ਵੀ ਇੱਕ ਮਜਬੂਰੀ ਨੂੰ ਉਜਾਗਰ ਕਰਨਾ ਪਿਆ ਸੀਗਾ ਵੀ ਸਿੱਖ ਸੰਗਤ ਜਿਹੜੀ ਆ ਉਹ ਹੋਰ ਪਾਸੇ ਨੂੰ ਜਾਣਾ ਸ਼ੁਰੂ ਕਰਤਾ ਸੀ। ਕੁਛ ਸਾਡੇ ਆਗੂ ਕੁਛ ਲਾਲਚ ਬਸ ਕਿਸੇ ਹੋਰ ਨੂੰ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰਦੇ ਆ, ਜੋ ਕਿ ਸਾਡੇ ਕੋਲ ਇੱਕ ਬਹੁਤ ਵੱਡਾ ਖਜ਼ਾਨਾ ਹੈ, ਗੁਰੂ ਗ੍ਰੰਥ ਸਾਹਿਬ ਜੀ ਜੋ ਸਾਡੇ ਗੁਰੂ ਨੇ, ਜਿਸ ਦਾ ਕੋਈ ਅੰਤ ਹੀ ਨਹੀਂ। ਜੋ ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਦਸਵੇਂ ਪਾਤਸ਼ਾਹ ਨੇ ਸਾਨੂੰ ਲਾਸਟ ਸਮੇਂ ਵਿੱਚ ਇਹ ਕਿਹਾ ਸੀਗਾ, ਗੁਰੂ ਮਾਨਿਓ ਗ੍ਰੰਥ। ਉਹਨਾਂ ਨੂੰ ਪਤਾ ਸੀਗਾ ਕਿ ਆਉਣ ਵਾਲਾ ਸਮਾਂ ਜਿਹੜਾ ਹੈ ਇਹ ਬਹੁਤ ਭਿਆਨਕ ਹੋ ਸਕਦਾ ਹੈ, ਵੱਖ-ਵੱਖ ਜਿਹੜੇ ਆ ਗੁਰੂ ਬਣਨ ਦੀ ਕੋਸ਼ਿਸ਼ ਕਰਨਗੇ, ਪਰ ਜੋ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗ ਗਿਆ ਉਹਦਾ ਪਾਰ ਉਤਾਰਾ ਹੋਏਗਾ। ਗੁਰੂ ਗ੍ਰੰਥ ਸਾਹਿਬ ਜੀ ਇੱਕ ਜੋ ਗੁਰੂ ਨੇ ਸਾਡੇ, ਇਹ ਨਹੀਂ ਸਿਰਫ ਹੀ ਆਪਾਂ ਸਿਰਫ ਉਹਨਾਂ ਨੂੰ ਪੜ੍ਹ ਸਕਦੇ ਆ, ਗੁਰਬਾਣੀ ਪੜ੍ਹਨੀ ਆ, ਗੁਰੂ ਤੁਹਾਡੇ ਨਾਲ ਗੱਲਬਾਤ ਵੀ ਕਰਦਾ। ਗੁਰੂ ਗ੍ਰੰਥ ਸਾਹਿਬ ਜੀ ਤੁਹਾਡੇ ਨਾਲ ਗੱਲ ਕਰਦੇ ਆ। ਮੈਨੂੰ ਬੜੇ ਫੋਨ ਆਏ ਆ, ਬਹੁਤ ਮੈਂ ਹੈਰਾਨ ਆ ਵੀ ਬਹੁਤ ਵੱਧ ਤੋਂ ਵੱਧ ਦੁਨੀਆ ਪਈ ਆ, ਮੇਰੇ ਤੋਂ ਵੀ ਜ਼ਿਆਦੀਆਂ ਪਾਵਰਾਂ ਵਾਲੇ ਬੰਦੇ ਪਏ ਆ ਜਿਨ੍ਹਾਂ ਨੇ ਫੋਨ ਕੀਤੇ, ਤੇ ਮੈਂ ਜਦੋਂ ਉਹਨਾਂ ਨੂੰ ਦੇਖਿਆ ਤੇ ਮੈਂ ਹੈਰਾਨ ਹੋ ਗਿਆ। ਬਾਕੀ ਇਹ ਨਹੀਂ ਵੀ ਉਹ ਕਹਿ ਰਹੇ ਸੀ ਵੀ ਅਸੀਂ ਸਾਡੇ 'ਚ ਪਾਵਰ ਆ, ਮੈਨੂੰ ਪਤਾ ਲੱਗਾ ਵੀ ਇਹਨਾਂ 'ਚ ਪਾਵਰ ਆ। ਭੈਣਾਂ ਜੋ ਬਾਣੀ ਪੜ੍ਹਦੀਆਂ ਬਹੁਤ ਪਾਵਰਾਂ ਨੇ, ਘਰ ਬੈਠੀਆਂ ਨੇ, ਕਿਸੇ ਨੂੰ ਸ਼ੋਅ ਨਹੀਂਗਾ। ਜੋ ਆਉਣ ਵਾਲੇ ਸਮੇਂ ਬਾਰੇ ਜਿਹਨਾਂ ਨੂੰ ਪਤਾ ਲੱਗ ਜਾਂਦਾ, ਬਹੁਤ ਨੇ ਪਰਿਵਾਰ ਇਹੋ ਜਿਹੇ ਹੁਣ ਕੰਟੈਕਟ ਜਦੋਂ ਹੁੰਦੇ ਆ, ਫੋਨ ਕਰਦੇ ਆ। ਹੁਣ ਇੱਕ ਫੋਨ ਦੀ ਗੱਲ ਹੱਥ ਆ ਗਈ ਵੀ ਫੋਨ ਬਹੁਤ ਸੰਗਤ ਕਰਦੀ ਆ, ਤੇ ਫੋਨ ਮੇਰੇ 2-3 ਨੰਬਰ ਨੇ ਜਿਹੜੇ ਕੋਈ ਪੁਰਾਣੇ ਨੰਬਰ ਸੀ ਉਹਨਾਂ ਤੇ ਵੀ ਗੱਲ ਕਰਦੇ ਆ, ਤੇ ਐਵੇਂ ਗੱਲ ਹੋ ਨਹੀਂ ਸਕਦੀ ਵੀ ਕੁਝ ਪੁੱਛਣ ਵਾਸਤੇ ਗੱਲ ਕਰਦੇ ਆ। ਤੇ ਮੈਂ ਬੜੀ ਵਾਰ ਕਿਹਾ, ਇੱਕ ਤੇ ਬਿਨਾਂ ਫੋਨ ਕਰਨ ਤੋਂ ਘਰ ਨਾ ਆਇਆ ਕਰੋ। ਘਰ ਚਲੋ ਘਰ ਆਉਣਾ ਕੋਈ ਮੈਂ ਡੱਕਦਾ ਨਹੀਂ, ਪਰ ਕਈਆਂ ਨੂੰ ਪਤਾ ਨਹੀਂ ਹੁੰਦਾ, ਉਹ ਹੋਰ ਰੱਤੇ ਖੇੜੇ ਚਲੇ ਜਾਂਦੇ ਆ, ਜੋ ਕਿ ਮੈਂ ਰੱਤੇ ਖੇੜੇ ਨਹੀਂ ਹੁੰਦਾ। ਮੈਂ ਸਮਾਣੇ ਮੇਰਾ ਦਫ਼ਤਰ ਆ ਤੇ ਮੈਂ ਆਪਣੇ ਦਫ਼ਤਰ 'ਚ ਹੁੰਦਾ।
ਉਹ ਰੱਤਾ ਖੇੜਾ ਵੇਖ ਕੇ ਚਲੇ ਜਾਂਦੇ ਆ, ਕਦੀ ਕੋਈ ਇੱਕ ਫਿਰੋਜ਼ਪੁਰ ਰੱਤਾ ਖੇੜਾ ਉਧਰ ਚਲੇ ਜਾਂਦੇ ਆ, ਜਾਂ ਤਿੰਨ ਚਾਰ ਰੱਤੇ ਖੇੜੇ ਹੋਰ ਆ, ਵਿਚਾਰੇ ਖੱਜਲ ਹੁੰਦੇ ਆ। ਕੁਛ ਤੇ ਪਹਿਲੋਂ ਕੁਛ ਪ੍ਰੋਬਲਮਾਂ ਹੁੰਦੀਆਂ ਲੋਕਾਂ ਦੇ, ਕੁਛ ਇਸ ਤਰ੍ਹਾਂ ਪਿੰਡਾਂ ਵਿੱਚ ਜਾਣਾ, ਤੇ ਮੈਨੂੰ ਵੀ ਬਹੁਤ ਦੁੱਖ ਲੱਗਦਾ, ਮੇਰਾ ਮਨ ਬਹੁਤ ਦੁਖਦਾ ਇਹ ਗੱਲ ਤੋਂ, ਜਦੋਂ ਪਤਾ ਲੱਗਦਾ ਵੀ ਉਹ ਇੰਨੇ ਪਿੰਡਾਂ 'ਚ ਘੁੰਮ ਕੇ ਆਏ ਆ ਤੇ ਫਿਰ ਉਹਨਾਂ ਨੂੰ ਪਤਾ ਲੱਗਦਾ, ਤੇ ਮੈਂ ਉੱਥੇ ਵੀ ਨਹੀਂ ਮਿਲਦਾ ਜਦੋਂ ਪਿੰਡ 'ਚ, ਤੇ ਫਿਰ ਬੜਾ ਦੁੱਖ ਲੱਗਦਾ। ਸੋ ਮੈਂ ਬੇਨਤੀ ਕਰਦਾ, ਇੱਕ ਤੇ ਤੁਸੀਂ ਵੀਡੀਓ ਵਾਇਰਲ ਕਰ ਲਿਓ ਜ਼ਿਆਦਾ, ਕਿਉਂਕਿ ਮੇਰੇ ਪੇਜਾਂ ਨੂੰ ਤਕਰੀਬਨ ਹੀ ਬਲੌਕ ਕੀਤਾ ਜਾਂਦਾ ਹੈ ਸਰਕਾਰ ਵੱਲੋਂ, ਰੋਕਿਆ ਜਾਂਦਾ ਇਹਨਾਂ ਨੂੰ, ਕਿਉਂਕਿ ਜੇ ਇਹੀ ਜੋ ਮੈਂ ਜਿਹੜੀਆਂ ਪਾਵਰਾਂ ਵਿਖਾਈਆਂ ਨੇ, ਜੇ ਮੇਰੀ ਜਗ੍ਹਾ ਕਿਸੇ ਹੋਰ ਨੇ ਵਿਖਾਈਆਂ ਹੁੰਦੀਆਂ ਪਾਵਰਾਂ, ਤੇ ਚੈਨਲਾਂ ਨੇ ਬੜਾ ਮਸ਼ਹੂਰ ਕਰਨਾ ਸੀ ਉਹਨੂੰ, ਹੀਰੋ ਬਣਾ ਦੇਣਾ ਸੀ, ਜਿਵੇਂ ਕਰਦੇ ਆ ਵੱਡੇ ਵੱਡੇ ਚੈਨਲ। ਤੇ ਮੈਨੂੰ ਇਸ ਕਰਕੇ, ਕਿਉਂਕਿ ਮੈਂ ਇੱਕ ਬਾਗੀ ਕਿਸਮ ਦਾ ਬੰਦਾ ਤੇ ਮੈਂ ਸਰਕਾਰ ਦੇ ਦਬਾਅ ਥੱਲੇ ਨਹੀਂ ਚੱਲ ਸਕਦਾ, ਮੈਂ ਆਜ਼ਾਦ ਪਸੰਦ, ਆਜ਼ਾਦੀ ਦਾ ਦੀਵਾਨਾ, ਤੇ ਸਾਡਾ ਦੇਸ਼ ਪੰਜਾਬ ਜਿਹਦੇ ਉੱਤੇ ਕਬਜ਼ਾ ਕੀਤਾ ਹੈ ਮੌਕੇ ਦੀਆਂ ਸਰਕਾਰਾਂ ਨੇ, ਅਸੀਂ ਉਹ ਦੇਸ਼ ਪੰਜਾਬ ਨੂੰ ਦੁਬਾਰੇ ਆਜ਼ਾਦ ਕਰਾਉਣਾ ਚਾਹੁੰਦੇ ਹਾਂ। ਤੇ ਇਹ ਇਸ ਕਰਕੇ ਸਰਕਾਰਾਂ ਮੈਨੂੰ ਦਬਾਉਂਦੀਆਂ ਨੇ ਤੇ ਮੇਰੇ ਕੋਈ ਵੀਡੀਓ ਚੈਨਲ ਚੂਨਲ ਜਿਹੜੇ ਨੇ ਨਹੀਂ ਚੱਲਣ ਦਿੰਦੇ, ਤੇ ਨਾ ਹੀ ਜ਼ਿਆਦੀਆਂ ਵੀਡੀਓ ਇੰਟਰਵਿਊ ਮੇਰੀਆਂ ਹੁੰਦੀਆਂ ਨੇ, ਹਨਾ। ਇਸ ਕਰਕੇ ਜੇ ਮੈਂ ਇਹਨਾਂ ਦੇ ਅੰਡਰ ਅੱਗੇ ਚੱਲਾਂ ਤੇ ਮੈਂ ਵੀ ਬਾਬੇ ਵਾਂਗੂ ਮਸ਼ਹੂਰ ਕਰਨੇ। ਜਿੰਨੇ ਵੀ ਬਾਬਿਆਂ ਦੇ ਡੇਰੇ ਬਣਦੇ ਆ ਨਾ, ਜਿੰਨੇ ਬਾਬੇ ਆ, ਉਹ ਤਾਂ ਹੀ ਬਾਬੇ ਬਣ ਸਕਦੇ ਜੇ ਤੁਸੀਂ ਸਰਕਾਰ ਨਾਲ ਮਿਲ ਕੇ ਚੱਲੋਗੇ। ਸਰਕਾਰ ਨਾਲ ਮਿਲ ਕੇ ਚੱਲਣ ਤੋਂ ਬਿਨਾਂ ਤਾਂ ਤੁਸੀਂ ਕੁਝ ਵੀ ਨਹੀਂ ਕਰ ਸਕਦੇ, ਬਿਜ਼ਨਸ ਨਹੀਂ ਕਰ ਸਕਦੇ। ਤੁਹਾਡਾ ਬਿਜ਼ਨਸ ਡਾਊਨ ਕਰ, ਮੈਂ ਬਿਜ਼ਨਸ ਕਰਦਾ ਪ੍ਰਾਪਰਟੀ ਦਾ, ਮੈਨੂੰ ਡੋਬ ਦਿੰਦੇ ਆ, ਮੇਰਾ ਨੁਕਸਾਨ ਕਰਦੇ ਆ। 30 ਸਾਲ ਹੋ ਗਿਆ, ਕੀ ਕਮਾਇਆ ਕੁਛ ਮੈਂ? ਨਾਲੇ ਪ੍ਰਾਪਰਟੀ ਦਾ ਕੰਮ ਕਰਦਾ, ਵਧੀਆ ਮੇਰੇ ਸੌਦੇ ਜ਼ਮੀਨਾਂ ਦੇ ਕਰਾਨਾ ਤੇ ਵਧੀਆ ਪੈਸੇ ਬਚਦੇ ਆ ਮੈਨੂੰ, ਪਰ ਮੇਰੇ ਕੇਸਾਂ ਵਿੱਚ ਹੀ ਪੈਸੇ ਜ਼ਿਆਦਾ ਲੰਘ ਜਾਂਦੇ ਆ, ਜਾਂ ਚਲੋ ਲੋਕਾਂ ਦੇ ਹੋਰ ਮਦਦ ਵੀ ਕਰੀਦੀ ਆ, ਲੋੜਵੰਦ ਵੀ ਬੜੇ ਹੁੰਦੇ ਆ, ਪਰ ਮੈਂ ਤਾਂ ਕੁਝ ਬਣਾ ਤੇ ਨਹੀਂ ਸਕਿਆ। ਜਿਹੜਾ ਮੇਰਾ ਘਰ ਹੈ, ਉਹ ਘਰ ਹੈ ਜਿਹੜਾ ਮੇਰੇ ਪਿਤਾ ਨੇ ਬਣਾਇਆ ਸੀਗਾ, ਦੋ ਕਮਰੇ ਤੇ ਬਰਾਂਡਾ, ਉਹੀ ਹੈ ਅੱਜ ਤੱਕ। ਠੀਕ ਹੈ, ਬਹੁਤਿਆਂ ਨੂੰ ਤਾਂ ਪਤਾ ਨਹੀਂ ਚੱਲਦਾ ਹੋਣਾ। ਸੋ ਇਹ ਗੱਲਾਂ ਨੇ ਚਲੋ ਆ ਜਾਂਦੀਆਂ ਵੀ ਯਾਨੀ ਕਿ ਜੇ ਤੁਸੀਂ ਕਿਸੇ ਗੱਲ ਦੇ ਵਿੱਚ ਵੀ ਵੱਡੇ ਬਣਨਾ ਹੈ ਨਾ, ਤਾਂ ਉਹ ਸਰਕਾਰ ਨਾਲ ਮਿਲੋਗੇ ਤਾਂ ਤਾਂ ਵੱਡੇ ਬਣੋਗੇ, ਤਾਂ ਤੁਹਾਨੂੰ ਪਿੱਛੇ ਦੁਨੀਆ ਵੀ ਆਉਣ ਲੱਗ ਜੇਗੀ, ਤੁਹਾਨੂੰ ਗੱਡੀਆਂ ਵੀ ਮਿਲ ਜਾਣਗੀਆਂ, ਤੁਹਾਨੂੰ ਸਪੋਰਟਾਂ ਮਿਲ ਜਾਣਗੀਆਂ। ਉਹਨਾਂ ਨੂੰ ਗੱਡੀਆਂ ਵੀ ਲੋਕੀ ਦੇਣ ਲੱਗ ਜਾਂਦੇ। ਹੁਣ ਸਾਡੇ ਵਰਗੇ, ਮੇਰੇ ਵਰਗਾ ਅਲਟੋ ਗੱਡੀ ਚੱਲਦਾ, ਜੋ ਕਿ ਅਲਟੋ ਗੱਡੀ 'ਚ ਪਹਿਲੋਂ ਵੀ ਮੇਰੇ ਤੇ ਹਮਲਾ ਵੀ ਹੋ ਚੁੱਕਾ ਹੈ, ਉਦੋਂ ਵੀ ਪੁਲਿਸ ਨੂੰ ਮੈਂ ਕਿਹਾ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਕਾਫੀ ਸਾਲਾਂ ਦੀ ਗੱਲ ਆ, ਬਾਅਦ 'ਚ ਵੀ ਹੋਇਆ ਹਨਾ। ਤੇ ਜੋ ਕਿ ਗੱਡੀ ਜਦੋਂ ਬੰਦਾ ਥੋੜ੍ਹਾ ਜਿਹਾ ਹੋ ਜਾਂਦਾ, ਉਹਨੂੰ ਗੱਡੀ ਵੱਡੀ ਚਾਹੀਦੀ ਹੁੰਦੀ ਆ, ਤੇ ਉਹ ਨਾਲ ਇੱਕ ਦੋ ਬੰਦੇ ਵੀ ਚਲੋ ਸਪੋਰਟ ਹੁੰਦੇ ਆ, ਪਰ ਚਲੋ ਅਸੀਂ ਤੇ ਪਰਮਾਤਮਾ ਦੇ ਆਸਰੇ ਚੱਲਦੇ ਆ। ਤੇ ਉਹੀ ਸਾਡੇ ਕੋਲ ਅਲਟੋ ਗੱਡੀ, ਹੋਰ ਤੇ ਛੱਡ ਕੇ ਮੋਬਾਈਲ ਜਿਹੜਾ ਉਹ ਵੀ ਸਾਡੇ ਕੋਲ ਉਹ ਛੋਟਾ ਜਿਹਾ ਮੋਬਾਈਲ ਦੇ ਚਲਾਉਂਦੇ ਆ, ਇਸ ਕਰਕੇ ਫੋਨ ਜ਼ਿਆਦੇ ਆਉਂਦੇ ਆ, ਮੈਸੇਜ ਜ਼ਿਆਦੇ ਆਉਂਦੇ ਆ, ਤੇ ਉਹ ਫੋਨ ਨਾਲ ਜਿਹੜਾ ਹੈਗਾ ਪੂਰੀ ਗੱਲਬਾਤ ਵੀ ਨਹੀਂ ਛੇਤੀ ਕਰ ਸਕਦੇ, ਉਹ ਫੋਨ ਵੀ ਕਦੀ ਹੈਕ ਹੋ ਜਾਂਦਾ, ਠੀਕ ਆ। ਕਿਉਂਕਿ ਅਸੀਂ ਜੇ ਬਾਬੇ ਬਣ ਜਾਂਗੇ ਫਿਰ ਤੇ ਦੁਨੀਆ ਸਾਨੂੰ ਬਹੁਤ ਪੈਸੇ ਵੀ ਦੇਗੀ, ਮੱਥਾ ਵੀ ਟੇਕੇਗੀ, ਤੇ ਜੇ ਸੱਚ ਬੋਲੋਗੇ ਤੇ ਇਸ ਤਰ੍ਹਾਂ ਹੀ ਰਵਾਂਗਾ, ਜਿਵੇਂ ਮੈਂ ਅਲਟੋ ਗੱਡੀ 'ਚ ਘੁੰਮ ਰਿਹਾ ਸ਼ੁਰੂ ਤੋਂ, ਤੇ ਇਸ ਤਰ੍ਹਾਂ ਹੀ ਘੁੰਮਾਂਗਾ।
ਜਿਹੜਾ ਮੋਬਾਈਲ ਵੀ ਇੱਕ ਆਪਾਂ ਵਧੀਆ ਤਰੀਕੇ ਨਾਲ ਲੈ ਸਕਦੇ। ਸਗੋਂ ਦੁਨੀਆ ਫੋਨ ਬਹੁਤ ਕਰਦੀ ਆ ਵਿਦੇਸ਼ਾਂ 'ਚੋਂ, ਪਰ ਬਾਬਾ ਬਣ ਜਾਈਏ, ਬਾਬਿਆਂ ਨੂੰ ਲੋਕੀ ਬਹੁਤ ਕੁਝ ਦਿੰਦੇ ਆ। ਜੇ ਸੱਚ ਬੋਲੋਗੇ, ਸੱਚ ਦੇ ਨਾਲ ਕੋਈ ਨਹੀਂ ਖੜੇਗਾ। ਸੋ ਸਰਕਾਰ ਜਿਹੜੀ ਆ ਉਹ ਹਮੇਸ਼ਾ ਦਬਾਉਣਾ ਚਾਹੁੰਦੀ ਆ। ਇਹ ਮੇਰੇ ਚੈਨਲ ਨੂੰ ਬੰਦ ਕਰਦੀ ਆ। ਜਦੋਂ ਮੈਂ ਕੋਈ ਥੋੜਾ ਜਿਹਾ ਕੋਈ ਵੀਡੀਓ ਪਾਉਂਦਾ ਵਾਂ ਤੇ ਬਲੌਕ ਹੋ ਜਾਂਦੇ ਆ ਚੈਨਲ, ਜਾਂ ਕੋਈ ਇੰਟਰਵਿਊ ਕਰਨਾ ਜਾਂ ਚੈਨਲ ਆਉਂਦੇ ਆ, ਉਹਨਾਂ ਨੂੰ ਕਈਆਂ ਨੂੰ ਦਬਾ ਦਿੰਦੇ ਆ ਵੀ bagicha singh ਇੰਟਰਵਿਊ ਨਹੀਂ ਕਰਨੀ। ਸੋ ਭਰਾਵੋ, ਇਹ ਗੱਲਾਂ ਜਿਹੜੀਆਂ ਨੇ ਕੁਝ ਕਰਨੀਆਂ ਸੀਗੀਆਂ ਵੀ ਜਿਹੜੀਆਂ ਇਹ ਮੈਂ ਵੀਡੀਓ ਵਿੱਚ ਗੱਲਾਂ ਕੀਤੀਆਂ ਨੇ, ਅੱਜ ਤੁਸੀਂ ਵੀਡੀਓ ਜਿਹੜੀ ਵੇਖ ਰਹੇ ਹੋ, ਧਿਆਨ ਨਾਲ ਸਾਰੀ ਵੀਡੀਓ ਸੁਣਿਓ ਧਿਆਨ ਨਾਲ। ਇਹ ਗੱਲਾਂ ਜਿਹੜੀਆਂ ਨੇ ਇਹ ਆਮ ਇਨਸਾਨ ਵੀ ਕਰ ਸਕਦਾ, ਇਸ ਤੋਂ ਵੱਡੇ ਵੱਡੇ ਕੰਮ ਹੀ ਨੇ ਜਿਹੜੇ ਕਰ ਸਕਦੇ ਆ। ਮੈਂ ਤੁਹਾਨੂੰ ਆਉਣ ਵਾਲੇ ਸਮੇਂ 'ਚ ਵੀਡੀਓ ਹੋਰ ਬਣਾਵਾਂਗਾ ਤੇ ਉਹਦੇ ਵਿੱਚ ਵੀ ਤੁਹਾਨੂੰ ਮੈਂ ਬਹੁਤ ਕੁਝ ਜਿਹੜੀ ਜਾਣਕਾਰੀ ਦਿਆਂਗਾ। ਸੋ ਇੱਕ ਬੇਨਤੀ ਜ਼ਰੂਰ ਕਰਦਾ ਵੀ ਜਿਹੜੇ ਫੋਨ ਤੁਸੀਂ ਕਰਦੇ ਹੋ ਨਾ, ਫੋਨ ਮੈਂ ਤੇ ਵੈਸੇ ਕੋਈ ਲੈਣਾ ਇੱਕ ਨੰਬਰ ਮੋਬਾਈਲ ਹੋਰ ਲੈਣਾ ਪੈਣਾ ਮੈਨੂੰ, ਕਿਉਂਕਿ ਇਹ ਛੋਟਾ ਮੋਬਾਈਲ ਆ ਤੇ ਗੱਲ ਉਹ 'ਚ ਨਹੀਂ ਪੂਰੀ ਚੱਲਦੀ, ਤੇ ਇੱਕ ਸੰਗਤ ਬਹੁਤ ਜ਼ਿਆਦਾ ਫੋਨ ਕਰਨ ਲੱਗ ਜਾਂਦੇ ਆ। ਅੱਛਾ, ਇੱਕ ਇਹ ਆ ਵੀ ਲੋਕ ਦੁਖੀ ਬਹੁਤ ਨੇ, ਵਿਦੇਸ਼ਾਂ 'ਚ ਬਹੁਤ ਲੋਕੀ ਦੁਖੀ ਨੇ ਬਹੁਤ, ਪਰ ਇਹ ਨਾ ਮੈਨੂੰ ਇੱਕ ਖੁਸ਼ੀ ਦੀ ਗੱਲ ਆ ਵੀ ਇਹ ਮੇਰੀ ਇਹਨੇ ਵੀਡੀਓ ਨਾਲ ਪਾਉਣ ਨਾਲ ਗੁਰਬਾਣੀ ਨਾਲ ਦੁਨੀਆ ਬਹੁਤ ਜੁੜਦੀ ਪਈ ਆ। ਗੁਰਬਾਣੀ ਦੇ ਨਾਲ ਜਿਹੜੇ ਲੋਕ ਟੁੱਟ ਗਏ ਸੀ ਨਾ ਇੱਕ ਵਾਰੀ, ਕਈ ਕੋਈ ਛੰਭ ਗਏ ਸੀ, ਕੋਈ ਟੁੱਟ ਗਏ ਸੀ, ਕਈ ਲੋਕ ਕੁਝ ਪ੍ਰਚਾਰਕਾਂ ਦੇ ਵਿੱਚ ਵਿਚਾਰ ਸੁਣ ਕੇ ਉਸ ਤਰ੍ਹਾਂ ਦੇ ਹੋ ਗਏ ਸੀਗੇ, ਦੁਬਾਰੇ ਬਾਣੀ ਨਾਲ ਜੁੜ ਗਏ ਆ। ਇਹ ਬੜੀ ਵੱਡੀ ਖੁਸ਼ੀ ਆ, ਇਹ ਪ੍ਰਾਪਤੀ ਆ ਕਿ ਮੈਂ ਸਮਝਦਾ ਵੀ ਦੁਨੀਆ ਬਹੁਤ ਜ਼ਿਆਦਾ ਦੁਬਾਰੇ ਗੁਰਬਾਣੀ ਦੇ ਨਾਲ ਜੁੜ ਗਈ ਆ, ਗੁਰਬਾਣੀ ਪੜ੍ਹ ਰਹੀ ਆ। ਸੋ ਜਿਹੜਾ ਮੈਂ ਫੋਨ ਆ ਤੁਹਾਨੂੰ ਕਹਿ ਰਿਹਾ ਵਾਂ, ਇਹਦੇ ਉੱਤੇ ਹੀ ਤੁਸੀਂ WhatsApp ਤੇ ਮੈਸੇਜ ਕਰ ਲਿਆ ਕਰੋ, ਜਿੰਨੇ ਗੱਲ ਕਰਨੀ ਹੁੰਦੀ ਹੈ। ਫੋਨ ਵਿੱਚ ਸਾਰੇ ਨਹੀਂ ਚੱਕੇ ਜਾਂਦੇ, ਤੁਸੀਂ ਫੋਨ ਕਰਦੇ ਹੋ, ਤੁਸੀਂ WhatsApp ਤੇ ਮੈਸੇਜ ਕਰਕੇ ਆਪਣਾ ਬੋਲ ਕੇ ਪਾ ਦਿਆ ਕਰੋ ਵੀ ਆਹ ਗੱਲ ਅਸੀਂ ਪੁੱਛਣੀ ਚਾਹੁੰਦੇ ਹਾਂ, ਕੋਈ ਸਵਾਲ ਪੁੱਛਣਾ ਤੁਸੀਂ ਤੇ WhatsApp ਤੇ ਪਾਇਆ ਕਰੋ 7009319720। ਸਿਰਫ ਇਸੇ ਨੰਬਰ ਤੋਂ ਹੀ ਮੈਂ ਤੁਹਾਡਾ ਫੋਨ ਚੁੱਕ ਚੁੱਕਾਂਗਾ। ਦੂਜੇ ਫੋਨਾਂ ਤੇ ਫੋਨ ਕਰੀ ਜਾਓ, ਮੈਂ ਨਹੀਂ ਚੁੱਕ ਸਕਦਾ। ਜਿਹੜੇ ਦੂਜੇ ਨੰਬਰ ਨੇ ਉਹਨਾਂ ਤੇ ਜਿੰਨਾ ਮਰਜ਼ੀ ਮੈਸੇਜ ਕਰੀ ਜਾਓ, ਫੋਨ ਕਰੀ ਜਾਓ, ਉਹ ਨਹੀਂ ਚੁੱਕੇ ਜਾਣਗੇ। ਕਿਤੇ ਵੀ ਤੁਹਾਨੂੰ ਇਹ ਲੱਗੇਗਾ ਵੀ ਸਾਡੇ ਫੋਨ ਚੱਕਦੇ ਨਹੀਂ। ਕਈ ਰੋਸਾ ਕੱਢਦੇ ਆ ਵੀ ਅਸੀਂ ਬੜੇ ਫੋਨ ਕਿਤੇ ਨਹੀਂ ਚੁੱਕੇ। ਨਹੀਂ ਚੱਕੇ ਜਾਂਦੇ ਫੋਨ, ਇੰਨੇ ਜ਼ਿਆਦਾ ਫੋਨ ਨਹੀਂ ਚੱਕੇ ਜਾਂਦੇ। ਮੈਨੂੰ ਕੁਝ ਨਿੱਜੀ ਕੰਮ ਵੀ ਕਰਨੇ ਹੁੰਦੇ ਆ। ਮੇਰਾ ਹੁਣ ਮੈਂ ਆਪਣਾ ਬਿਜ਼ਨਸ ਵੀ ਕਰਨਾ, ਮੈਂ ਇੱਥੋਂ ਆਪਣਾ ਜਿਹੜੇ ਬੱਚਿਆਂ ਦੇ ਖਰਚੇ ਮੇਰੇ ਨੇ, ਫੀਸਾਂ ਭਰਨੀਆਂ ਹੁੰਦੀਆਂ, ਹੋਰ ਖਰਚੇ ਨੇ, ਕੇਸਾਂ ਦੇ ਖਰਚੇ ਨੇ, ਉਹ ਵੀ ਕਰਨੇ ਹੁੰਦੇ ਆ, ਹਨਾ। ਤੇ ਮੈਂ ਜੇ ਬਿਜ਼ਨਸ ਕਰਾਂਗਾ ਤਾਂ ਤਾਂ ਹੀ ਆ। ਤੇ ਇਸ ਕਰਕੇ ਸੰਗਤ ਮੈਨੂੰ ਹਰ ਟਾਈਮ ਫੋਨ ਦੇ ਉੱਤੇ ਲੱਗਾ ਰਵਾਂ ਤੇ ਮੈਂ ਕਿੰਨਾ ਚਿਰ ਲੱਗਾ ਰਹਾਂਗਾ ਇਸ ਤਰ੍ਹਾਂ, ਹਨਾ। ਬਾਬਾ ਤਾਂ ਕੋਈ ਹੈ ਨਹੀਂ, ਮੈਂ ਤਾਂ ਕਹਿੰਦਾ ਵੀ ਜੇ ਬਾਬੇ ਬਣ ਜਾਈਏ ਤੇ ਫਿਰ ਤੇ ਲੋਕੀ ਮੱਥਾ ਟੇਕਣ ਵਾਸਤੇ ਬੜੇ ਕੁਝ ਹੋਣਗੇ, ਫਿਰ ਤੇ ਗੱਡੀਆਂ ਵੀ ਚੜਾ ਜਾਂਦੇ ਆ ਜਦੋਂ ਬਾਬੇ ਬਣ ਜਾਈਏ। ਲੋਕਾਂ ਨੂੰ ਜਾਣੀ ਕਿ ਗੁੰਮਰਾਹ ਕਰਕੇ ਜੋ ਮਰਜ਼ੀ ਕਰ ਸਕਦੇ ਹੋ। ਜੇ ਸੱਚ ਬੋਲੋਗੇ ਤੇ ਉਹਦੇ ਵਿੱਚ ਤੁਹਾਡੇ ਨਾਲ ਕੋਈ ਜ਼ਿਆਦਾ ਸਪੋਰਟ ਨਹੀਂ ਹੋਏਗੀ, ਫਿਰ ਇਕੱਲੇ ਕੋਲ ਹੀ ਰਹਿ ਜਾਂਦੇ ਤੇ ਤੁਹਾਡੇ ਕੋਲ ਵੀ ਬਸ ਕੋਈ ਵਿਰਲੇ ਵਿਰਲੇ ਖਰੇ ਖਰੇ ਬੰਦੇ ਹੀ ਆਉਣਗੇ। ਇਹ ਤੇ ਹੈ ਵੀ ਖਰੇ ਬੰਦੇ ਹੀ ਆਉਣਗੇ ਤੁਹਾਡੇ ਕੋਲ ਜੇ ਤੁਸੀਂ ਸੱਚ ਬੋਲ ਰਹੇ ਹੋ। ਤੇ ਜੇ ਮੈਂ ਇਹ ਚੀਜ਼ਾਂ ਨੂੰ ਮੈਂ ਗਲਤ ਤਰੀਕੇ ਨਾਲ ਕਰਨ ਲੱਗ ਜਾਂ, ਕਿਉਂਕਿ ਇਹ ਪ੍ਰਮਾਤਮਾ ਦੀ ਬੜੀ ਕਿਰਪਾ ਹੈ, ਇਹ ਨਿੱਕੀਆਂ ਮੋਟੀਆਂ ਗੱਲਾਂ ਨੇ ਜਿਹੜੀਆਂ ਮੈਂ ਵਿਖਾਈਆਂ, ਇਸ ਤੋਂ ਵੱਡੀਆਂ ਵੱਡੀਆਂ ਸ਼ਕਤੀਆਂ ਨੇ ਜਿਹੜੇ ਤੁਸੀਂ ਸਾਰਾ ਕਿਸੇ ਬਾਰੇ ਜਾਣ ਸਕਦੇ ਹੋ। ਇੱਕ ਹੋਰ ਗੱਲ, ਜਦੋਂ ਵੀ ਕਿਸੇ ਇੱਕ ਆਪਾਂ ਜਾਣਦੇ ਆ ਨਾ ਜਿਹੜੀਆਂ ਕਰਦੇ ਆ ਟ੍ਰਿਕ, ਵੀ ਭਾਵੇਂ ਕੁਝ ਤਾਂ ਟ੍ਰਿਕ ਹੁੰਦੇ ਆ, ਕੁਝ ਜਿਹੜੇ ਗੁਰਬਾਣੀ ਦੇ ਨਾਲ ਆਪਾਂ ਕਰਦੇ ਆ, ਜਾਂ ਜਿਹੜੇ ਆਪਾਂ ਇੱਕ ਆਪਣੀ ਜਿਹੜੀ ਮਾਈਂਡ ਦੀ ਸ਼ਕਤੀ ਦੇ ਨਾਲ ਕਰਦੇ ਆ, ਇਹਦੇ ਨਾਲ ਤੁਹਾਡੀ ਜਦੋਂ ਤੁਸੀਂ ਕੋਈ ਵੀ ਪ੍ਰੋਗਰਾਮ ਕਰੋਗੇ ਉਹਦੇ ਨਾਲ ਤੁਹਾਡੀ ਮਾਈਂਡ ਦੀ ਸ਼ਕਤੀ ਘਟਦੀ ਵੀ ਆ।
ਜਦੋਂ ਜਿੰਨਾ ਤੁਸੀਂ ਇਹ ਚੀਜ਼ਾਂ ਯੂਜ਼ ਕਰੋਗੇ, ਕਿਸੇ ਦੇ ਭਵਿੱਖ ਵੇਖਣ ਦੀ ਕੋਸ਼ਿਸ਼ ਕਰੋਗੇ ਨਾ, ਤੇ ਉਹ ਜੇ ਕਿਸੇ ਦੇ ਅੰਦਰ ਝਾਕੋਗੇ, ਕਿਸੇ ਬੰਦੇ ਦਾ ਭਵਿੱਖ ਵੇਖਣ ਲੱਗੇ ਆ, ਉਹਦੇ ਜਿਹੜੇ ਨੈਗੇਟਿਵ ਵੇਵਸ ਨੇ ਉਹ ਵੀ ਤੁਹਾਡੇ ਅੰਦਰ ਆ ਜਾਂਦੀਆਂ, ਪੋਜ਼ਿਟਿਵ ਵੇਵਸ ਵੀ ਹੁੰਦੀਆਂ, ਨੈਗੇਟਿਵ ਵੀ ਆ ਜਾਂਦੀਆਂ। ਲੋਕ ਗਲਤ ਬੰਦਿਆਂ ਦੇ ਜਿਹੜੇ ਚੀਜ਼ਾਂ ਨੇ ਉਹ ਵੀ ਤੁਹਾਡੇ ਅੰਦਰ ਆ ਜਾਂਦੀਆਂ। ਇਸ ਕਰਕੇ ਕਿਸੇ ਦੇ ਅੰਦਰ ਝਾਕਣਾ ਠੀਕ ਨਹੀਂ। ਇੱਕ ਕਿਸੇ ਦੇ ਵੀ ਜਦੋਂ ਆਪਾਂ ਭਵਿੱਖ ਵੇਖੀ ਜਾਂਗੇ ਨਾ, ਆਪਾਂ ਕਈ ਸੋਚਦੇ ਨੇ ਵੀ ਸ਼ਾਇਦ ਵੀ ਹੁਣ ਆ ਇੱਕ ਇਸ ਵੀਡੀਓ ਵਿੱਚ ਹੀ ਵੀਰ ਪੁੱਛਦਾ ਵੀ ਫਿਰ ਤੁਸੀਂ ਜਿਹੜੇ ਆ ਘਟਨਾਵਾਂ ਘਟਦੀਆਂ ਇਹਨਾਂ ਬਾਰੇ ਪਹਿਲਾਂ ਕਿਉਂ ਦੱਸਦੇ? ਵੀ ਹਰ ਟਾਈਮ ਹੀ ਨਹੀਂ ਵੀ ਆਪਣਾ ਹਰ ਟਾਈਮ ਮਾਈਂਡ ਖੋਲ ਕੇ ਤੇ ਅਸੀਂ ਵੇਂਹਦੇ ਹੀ ਰਹਿੰਦੇ ਆ ਵੀ ਆਉਣ ਵਾਲੇ ਸਮੇਂ 'ਚ ਕੀ ਹੋਣਾ ਹੈ। ਇਹ ਕਦੀ ਕਦੀ ਹੁੰਦਾ, ਜੇ ਅਸੀਂ ਹਰ ਟਾਈਮ ਖੋਲਾਂਗੇ ਤੇ ਇੱਕ ਹਫ਼ਤਾ ਵੀ ਨਹੀਂ ਸ਼ਕਤੀ ਕੱਢਣੀ ਸਾਡੀ। ਇਹ ਵੀ ਪਾਵਰ ਆ, ਘਟਦੀ ਆ ਇਹ। ਆ ਵੀਡੀਓ ਤੁਸੀਂ ਵੇਖੋ, ਆ ਜਿਹੜੀ ਵੀਡੀਓ ਹੈ ਨਾ, ਇਹ ਓਸ਼ੋ ਨੇ ਪਾਈ ਸੀ, ਉਹਨੇ ਵੇਖੋ ਵੀ ਇਹ ਦੱਸਿਆ ਆਹ ਚੀਜ਼ਾਂ ਜਿਹੜੀਆਂ ਇਹ ਇੱਕ ਲੜਕੀ ਕਰ ਰਹੀ ਹੈ ਨਾ, ਵੀ ਦੱਸਦੇ ਕਰਦੇ, ਇਹ ਮੈਂ ਕੀਤੀਆਂ ਨੇ, ਮੈਂ ਕਰ ਲੈਣਾ, ਮੈਂ ਜੇਲ੍ਹ ਦੇ ਵਿੱਚ ਵਿਖਾਈਆਂ ਕਰਕੇ ਕਈਆਂ ਨੂੰ, ਹਨਾ। ਮੈਂ ਆਪਣੀ ਅੱਖ ਦੇ ਨਾਲ ਬਲਬ ਤੋੜ ਦੇਣਾ, ਪੱਖਾ ਚਲਾ ਦੇਣਾ, ਅੱਖ ਦੀ ਤਾਕਤ ਇੰਨੀ ਆ, ਇਹ ਇੰਨੀ ਤੇਜ਼ ਐਨਰਜੀ ਹੈ ਚੀਜ਼ ਦੀ। ਤੁਸੀਂ ਆਪਣੀ ਅੱਖ ਦੀ ਰੋਸ਼ਨੀ ਦੇ, ਅੱਖ ਦੇ ਤਾਕਤ ਦੇ ਨਾਲ ਬੜਾ ਕੁਝ ਕਰ ਸਕਦੇ ਹੋ। ਇਹ ਪਾਵਰਾਂ ਕਰਕੇ ਵੇਖੀਆਂ ਹੋਈਆਂ ਮੈਂ, ਕੋਈ ਇੱਕ ਗੱਲਾਂ ਕਹਿਣ ਵਾਲੀਆਂ ਨਹੀਂ। ਆਹ ਵੀਡੀਓ ਜਿਹੜੀ ਆ ਹੁਣ ਕਈਆਂ ਨੂੰ ਨਹੀਂ ਪਤਾ ਲੱਗਦਾ, ਉਹ ਤੇ ਹੁੰਦੇ ਰਹੇ ਆ, ਪਰ ਮੈਂ ਕਰਕੇ ਦੇਖੀਆਂ। ਪਰ ਇਹ ਕਰਨ ਦੇ ਨਾਲ ਤੁਹਾਡੀ ਅੰਦਰ ਤਾਕਤ ਘਟਦੀ ਆ ਜਦੋਂ ਵੀ ਕੁਝ ਕਰਦੇ ਹੋ। ਪਹਿਲਾਂ ਆਹ ਵੀਡੀਓ ਵੇਖੋ ਤੁਸੀਂ। ਹਾਂਜੀ, ਉਹ ਵੀਡੀਓ ਵੇਖੀ ਤੁਸੀਂ? ਇਹ ਲੜਕੀ ਦੀ, ਚਲੋ ਇਹ ਤੇ ਆਂਦੇ ਨੇ ਇਹਨਾਂ ਨੇ ਬੜਾ ਕੁਝ ਵਿਗਿਆਨੀਆਂ ਨੇ ਕੀਤਾ ਵੀ, ਸਾਡੇ ਕੋਲ ਤਾਂ ਵਿਗਿਆਨੀ ਆਉਂਦੇ ਨਹੀਂ, ਕਿਉਂਕਿ ਸਾਨੂੰ ਤੇ ਇਹਨਾਂ ਕਹਿਣਾ ਵੀ ਜੇ bagicha singh ਆ ਗਏ ਤੇ ਇਹ ਤੇ ਖਾਲਿਸਤਾਨੀ ਆ, ਇਹਦੀ ਤੇ ਫਿਰ ਪਾਵਰ ਵੱਧ ਜਾਣੀ ਹੈ ਵੀ ਇਹਨੇ ਤੇ ਖਾਲਿਸਤਾਨ ਦੇ ਪ੍ਰਚਾਰ ਕਰਨਾ। ਇਸ ਕਰਕੇ ਸਾਨੂੰ ਤੇ ਇਹਨਾਂ ਨੇ ਗੁੰਮਨਾਮ ਰੱਖਣਾ। ਸਾਨੂੰ ਤੇ ਤੁਸੀਂ ਹੀ ਸਪੋਰਟ ਕਰਨੀ ਹੈ, ਤੁਸੀਂ ਹੀ ਸਾਨੂੰ ਵੇਖਣਾ, ਕਿਉਂਕਿ ਅਸੀਂ ਆਪਣਾ ਆਜ਼ਾਦੀ ਦੇ ਦੀਵਾਨੇ ਆ, ਆਜ਼ਾਦੀ ਚਾਹੁੰਦੇ ਆ। ਸਾਡਾ ਪੰਜਾਬ ਦੇਸ਼ ਜਿਹੜਾ ਸੀਗਾ ਉੱਤੇ ਕਬਜ਼ਾ ਕੀਤਾ ਹੋਇਆ ਸਰਕਾਰਾਂ ਨੇ, ਹਨਾ। ਤੇ ਇਹ ਚੀਜ਼ਾਂ ਜਿਹੜੀਆਂ ਨੇ, ਇਸ ਕਰਕੇ ਮੇਰੇ ਤੇ ਹਰ ਟਾਈਮ ਦਬਾਅ ਬਣਿਆ ਰਹਿੰਦਾ, ਮੇਰਾ ਨੁਕਸਾਨ ਵੀ ਕਰਦੇ ਆ। ਹੁਣ ਦਫ਼ਤਰ ਭੰਨਤਾ ਸਾਰਾ, ਦੱਸੋ ਦਫ਼ਤਰ ਮੇਰਾ ਕੀ ਕਸੂਰ ਸੀ? ਗੱਲ ਕੁਛ ਚੱਲ ਰਹੀ ਆ, ਗੁਰੂ ਘਰ ਦਾ ਮਸਲਾ, ਤੇ ਮੇਰਾ ਦਫ਼ਤਰ ਭੰਨ ਗਈ ਸਰਕਾਰ ਆ ਕੇ। ਮੇਰੇ ਤੇ ਪਹਿਲੋਂ ਵੀ ਇਸ ਤਰ੍ਹਾਂ ਕੇਸ ਪਏ ਆ, ਮੇਰੇ ਬੱਚਿਆਂ ਨੂੰ ਵੀ ਜੇਲ੍ਹ 'ਚ ਰਹਿਣਾ ਪਿਆ। ਇਹ ਗੱਲਾਂ, ਇਹ ਕੰਮ ਕਰਨੇ ਸੌਖੇ ਨਹੀਂ ਹੈਗੇ। ਇਹ ਹਾਂ, ਜੇ ਮੈਂ ਸਰਕਾਰ ਦੇ ਨਾਲ ਰਲ ਕੇ ਚੱਲਾਂਗਾ ਤੇ ਫਿਰ ਮੈਂ ਬਾਬਾ ਬਹੁਤ ਵੱਡਾ ਟੌਪ ਦਾ ਬਾਬਾ ਬਣ ਜਾਵਾਂਗਾ, ਕਿਉਂਕਿ ਮੈਂ ਤੇ ਇਹ ਜਿਹੜੀਆਂ ਕਰਾਮਾਤਾਂ ਕਰਕੇ ਵਿਖਾਣੀਆਂ ਤੇ ਲੋਕ ਕਰਾਮਾਤਾਂ ਕੋਲ ਤਾਂ ਫਿਰ ਜ਼ਿਆਦਾ ਹੀ ਆਉਣਗੇ। ਦੂਜੇ ਆਮ ਬਾਬੇ ਜਿਹੜੇ ਸਿਰਫ ਗੱਲਾਂ ਕਰਕੇ ਇੰਨੇ ਨੇ ਬਾਬੇ ਬਣ ਜਾਂਦੇ ਆ, ਸਿਰਫ ਬੋਲ ਕੇ ਹੀ ਬਾਬੇ ਬਣ ਜਾਂਦੇ ਆ, ਦੁਨੀਆ ਉਹਨਾਂ ਕੋਲ ਮਗਰ ਇੰਨਾ ਕੁਝ ਆ ਜਾਂਦੀ ਆ। ਤੇ ਮੈਂ ਤੇ ਕੁਝ ਕਰਕੇ ਕਿਸੇ ਦੇ ਜਦੋਂ ਜੀਵਨ ਬਾਰੇ ਦੱਸ ਦਿਆਂਗਾ ਤੇ ਮੇਰੇ ਕੋਲ ਕਿਉਂ ਨਾ ਦੁਨੀਆ ਆਏਗੀ? ਇਸ ਕਰਕੇ ਮੈਂ ਹਰੇਕ ਦਾ ਭਵਿੱਖ ਨਹੀਂ ਦੱਸ ਸਕਦਾ। ਜੇ ਮੈਂ ਭਵਿੱਖ ਦੱਸਾਂਗਾ ਤੇ ਇਹਦੇ ਨਾਲ ਗਲਤ ਚੀਜ਼ਾਂ ਹੁੰਦੀਆਂ ਨੇ, ਮੇਰੇ ਅੰਦਰ ਵੀ ਨੁਕਸਾਨ ਹੁੰਦਾ, ਮੇਰੀ ਪਾਵਰ ਵੀ ਘਟਦੀ ਆ। ਤੇ ਜੇ ਮੈਂ ਲੋਕਾਂ ਨੂੰ ਦੱਸਣੇ ਸ਼ੁਰੂ ਕਰਤਾ ਵੀ ਤੇਰੀ ਇੰਨੀ ਤਰੀਕ ਨੂੰ ਆਹ ਕੁਝ ਹੋਣਾ ਹੈ, ਇੰਨੀ ਤਰੀਕ ਨੂੰ ਇਹ ਕੁਝ ਹੋਣਾ ਹੈ, ਤੇ ਉਹ ਵਿਹਲੇ ਬਹਿ ਜਾਣਗੇ, ਉਹ ਕੰਮ ਕਰਨ ਦੀ ਲੋੜ ਨਹੀਂ ਪੈਣੀ। ਇਸ ਕਰਕੇ ਰੱਬ ਤੇ ਭਰੋਸਾ ਰੱਖੋ, ਜੋ ਪਰਮਾਤਮਾ ਨੇ ਤੁਹਾਨੂੰ ਭੇਜਿਆ, ਕਿਰਤ ਕਰਨੀ, ਵੰਡ ਛਕਣਾ, ਇਹ ਸਾਡਾ ਜਿਹੜਾ ਗੁਰੂ ਮਹਾਰਾਜ ਦਾ ਸੰਦੇਸ਼ ਹੈ, ਉਹਦੇ ਤੇ ਚੱਲੋ, ਨਾ ਕਿ ਭਵਿੱਖ ਵੇਖ ਕੇ ਤੇ ਆਪਣੇ ਕੰਮ ਕਰਨ ਦੀ ਕੋਸ਼ਿਸ਼ ਕਰੋ ਵੀ ਆਪਾਂ ਸੁਣ ਲਿਆ, ਪੁੱਛ ਲਿਆ, ਬਾਬਾ ਜੀ ਦੱਸਤਾ ਸਾਨੂੰ ਵੀ ਤੁਹਾਡੇ ਆਪ ਭਵਿੱਖ ਆਉਣ ਵਾਲੇ ਸਮੇਂ 'ਚ ਆਹ ਕੁਝ ਹੋਣਾ ਹੈ, ਤੇ ਆਪਾਂ ਤੇ ਵਿਹਲੇ ਬਹਿ ਕੇ ਆਨੰਦ ਲੈਂਦੇ ਆ ਤੇ ਆਹ ਤਰੀਕ ਨੂੰ ਸਾਡਾ ਕੰਮ ਹੋਈ ਜਾਣਾ। ਇਹ ਚੀਜ਼ਾਂ ਤੋਂ ਬਚੋ, ਭਵਿੱਖ ਪੁੱਛਣਾ ਬਚੋ। ਬਹੁਤ ਫੋਨ ਕਰਦੇ ਮੈਨੂੰ ਭਵਿੱਖ ਬਾਰੇ, ਮੈਂ ਤੇ ਨਾ ਹੀ ਮੈਂ ਦੱਸਣਾ ਚਾਹੁੰਦਾ ਤੇ ਨਾ ਹੀ ਮੈਂ ਦੱਸਾਂਗਾ ਭਵਿੱਖ ਕਿਸੇ ਨੂੰ। ਤੇ ਇਹ ਜਿਹੜੀਆਂ ਚੀਜ਼ਾਂ ਜੋ ਮੈਂ ਦੱਸਣਾ ਵਾ ਤੇ ਇਹਦੇ ਨਾਲ ਮੇਰੀ ਪਾਵਰ, ਖੁਦ ਦੀ ਪਾਵਰ ਵੀ ਘਟਦੀ ਆ, ਜਿਹੜੀ ਗੁਰੂ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਆਪਾਂ ਨੂੰ ਬਖਸ਼ੀ ਹੋਈ ਆ। ਗੁਰਬਾਣੀ ਪੜ੍ਹ ਕੇ ਆਪਾਂ ਇਸ ਚੀਜ਼ ਤੱਕ ਪਹੁੰਚੇ ਆ ਤੇ ਗੁਰਬਾਣੀ ਤੁਸੀਂ ਪੜ੍ਹੋ ਬਹੁਤ। ਹੁਣ ਜਿਹੜੇ ਗੱਲ ਕਰਦੇ ਨਾ ਵੀ ਬਾਬਾ ਜੀ ਹਾਂ ਜਿਹੜੀਆਂ ਤੁਸੀਂ ਗੱਲਾਂ ਕੀਤੀਆਂ ਇਹ ਸਾਡੇ ਨਾਲ ਹੋਈਆਂ।
ਜਿਹੜੀਆਂ ਤੁਸੀਂ ਆ ਵੀਡੀਓ ਗੱਲਾਂ ਕੀਤੀਆਂ ਸਾਡੇ ਨਾਲ ਹੋਈਆਂ ਤੇ ਸੱਚੀ ਗੱਲ ਆ, ਲੋਕਾਂ ਨੂੰ ਹੁੰਦੀਆਂ ਬਹੁਤ, ਕਿਉਂਕਿ ਉਹ ਹਰੇਕ ਨੂੰ ਦੱਸ ਨਹੀਂ ਸਕਦੇ, ਕਈਆਂ ਨੂੰ ਨਹੀਂ ਪਤਾ ਇਹ ਗੱਲ ਦਾ। ਜਿਹੜੇ ਬੰਦੇ ਨੂੰ ਚੀਜ਼ ਨਹੀਂ ਮਿਲੀ ਉਹਨਾਂ ਵਾਸਤੇ ਤੇ ਨਹੀਂ ਹੈਗਾ। ਜਿਹੜੇ ਚੀਜ਼ਾਂ ਨੂੰ ਇਹ ਪ੍ਰਾਪਤ ਕਰ ਚੁੱਕੇ ਨੇ ਉਹ ਵੇਖੋ ਖੁਸ਼ ਹੋਏ ਆ ਬੰਦੇ ਵੀ ਬਾਬਾ ਜੀ ਵੀ ਪਹਿਲੀ ਵਾਰ ਹੈ ਵੀ ਕਿਸੇ ਨੇ ਸਾਡੀ ਜਿਹੜੀ ਗੱਲ ਸੀ ਵੀ ਉਹ ਸੋਚ ਜਿਹਨੂੰ ਇਹ ਚੀਜ਼ਾਂ ਮਿਲੀਆਂ ਸੀ ਨਾ, ਉਹ ਵੀ ਸੋਚਦਾ ਸੀ ਸ਼ਾਇਦ ਮੇਰੇ ਕੋਲ ਇਕੱਲੇ ਕੋਲ ਹੀ ਆ ਵੀ ਕਿਸੇ ਹੋਰ ਕੋਲੇ ਤਾਕਤ ਨਹੀਂ, ਪਰ ਉਹ ਅੱਜ ਖੁਸ਼ ਹੁੰਦੇ ਆ ਵੀ ਵਾਕਈ ਇਹ ਬੜਿਆਂ ਕੋਲ ਆ। ਤੇ ਜਿਹਦੇ ਮੈਨੂੰ ਫੋਨ ਆਇਆ ਤੇ ਬਹੁਤ ਬਹੁਤ ਜ਼ਿਆਦਾ ਦੁਨੀਆ ਦੇ ਕੋਲ ਇਹ ਤਾਕਤਾਂ ਜਿਹੜੀਆਂ ਚੀਜ਼ਾਂ ਮੈਂ ਕਰਕੇ ਵਿਖਾਈਆਂ, ਇਹ ਤੇ ਬਹੁਤ ਲੋਕ ਕਰ ਸਕਦੇ ਆ। ਬਹੁਤ ਜਿਹੜੇ ਬਾਣੀ ਪੜ੍ਹਦੇ ਆ ਨਾ, ਗੁਰਬਾਣੀ ਪੜ੍ਹਦੇ ਆ, ਬਹੁਤ ਜਿਹੜੇ ਮਾਈਂਡ ਨੂੰ ਜਿਹੜਾ ਕੰਟਰੋਲ ਕਰ ਲੈਂਦੇ ਬਹੁਤ ਨੇ ਇਹ। ਕਈਆਂ ਦੇ ਮੇਰੇ ਕੋਲ ਫੋਨ ਆਇਆ ਇਸ ਮਸਲੇ ਤੇ, ਤੇ ਆਪਾਂ ਤੁਹਾਨੂੰ ਮਿਲਾਵਾਂਗੇ ਵੀ ਹੌਲੀ ਹੌਲੀ ਅੱਗੇ ਵਧਾਂਗੇ ਵੀ, ਅੱਗੇ ਕੋਸ਼ਿਸ਼ ਕਰਾਂਗੇ। ਤੇ ਇਹ ਤੁਸੀਂ ਜਿਹੜੀ ਸਾਰੀ ਵੀਡੀਓ ਵੇਖੀ ਆ, ਆਹ ਜਿਹੜੀ ਮੈਂ ਪ੍ਰਥਮ ਟੀਵੀ ਤੇ ਕੀਤੀ ਸੀਗੀ, ਤੇ ਇਹਦਾ ਵੀ ਇੱਕ ਮਕਸਦ ਸੀਗਾ ਵੀ ਸਾਨੂੰ ਜਿਹੜਾ ਆਪਾਂ ਦੂਜਿਆਂ ਨੂੰ ਜਾ ਕੇ ਪ੍ਰਮੋਟ ਕਰ ਰਹੇ ਹਾਂ ਹੋਰ ਧਰਮਾਂ ਨੂੰ, ਜੋ ਕਿ ਸਾਡਾ ਸਿੱਖ ਧਰਮ ਜਿਹੜਾ ਇਹ ਸਭ ਤੋਂ ਵਿਲੱਖਣ ਧਰਮ ਆ। ਇਹ ਵੈਸੇ ਅਸੀਂ ਕਿਸੇ ਦੇ ਵੈਰ ਵਿਰੋਧ ਨਹੀਂ ਕਰਦੇ, ਸਾਨੂੰ ਤੇ ਸਾਂਝੀ ਜਿਹੜੀ ਵਾਲਤਾ ਦਾ ਸੰਦੇਸ਼ ਦਿੱਤਾ ਜਾਂਦਾ। ਅਵਲੇ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਤੇ ਇਹ ਅਸੀਂ ਉਸ ਅਨੁਸਾਰ ਚੱਲਦੇ ਹਾਂ, ਗੁਰਬਾਣੀ ਅਨੁਸਾਰ ਚੱਲਦੇ ਹਾਂ, ਤੇ ਸਾਡਾ ਜਿਹੜਾ ਸਿੱਖ ਧਰਮ ਆ ਇੱਕ ਵਿਲੱਖਣ ਧਰਮ ਆ। ਤੇ ਇਸ ਕਰਕੇ ਸਾਨੂੰ ਹੋਰ ਪਾਸੇ ਜਾਣ ਦੀ ਬਜਾਏ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗਣਾ ਚਾਹੀਦਾ। ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੋ, ਤੁਹਾਨੂੰ ਗੁਰੂ ਗ੍ਰੰਥ ਸਾਹਿਬ ਤੋਂ ਸਭ ਕੁਝ ਮਿਲ ਸਕਦਾ। ਸੋ ਜਿਹੜੇ ਵੀਰਾਂ ਨੇ ਵੀ ਫੋਨ ਕਰਨਾ ਹੁੰਦਾ ਤੇ ਜਾਂ ਕੋਈ ਜਿਹੜੇ ਮਿਲਣ ਆਉਂਦੇ ਆ, ਉਸ ਮੇਰੇ ਪਿੰਡ ਜਾਣ ਦੀ ਕੋਸ਼ਿਸ਼ ਨਾ ਕਰਿਆ ਕਰੋ, ਮੈਂ ਪਿੰਡ ਨਹੀਂ ਮਿਲਦਾ। ਨਾਲੇ ਪਿੰਡ ਮੇਰਾ ਹਰਿਆਣੇ ਵਿੱਚ ਆ, ਕੈਥਲ ਜ਼ਿਲ੍ਹੇ ਵਿੱਚ ਆ, ਤੁਸੀਂ ਹੋਰ ਰਤੇਖੜੇ ਚਲੇ ਜਾਂਦੇ ਹੋ। ਮੈਂ ਸਮਾਣਾ ਮੰਡੀ, ਪਟਿਆਲੇ ਜ਼ਿਲ੍ਹੇ ਵਿੱਚ ਸਮਾਣਾ ਮੰਡੀ, ਉੱਥੇ ਮੇਰਾ ਦਫ਼ਤਰ ਆ, ਤੇ ਉੱਥੇ ਵੀ ਉਹ ਤਾਂ ਆਇਓ ਜਦੋਂ ਮੈਨੂੰ ਫੋਨ ਕਰ ਲੋਗੇ। ਤੇ ਆਹ ਨੰਬਰ ਜਿਹੜਾ ਉੱਤੇ ਚੱਲ ਰਿਹਾ ਵਿੱਚ ਇਹਦੇ, ਇਸ ਨੰਬਰ ਤੇ ਤੁਸੀਂ WhatsApp ਤੇ ਆਪਣਾ ਮੈਸੇਜ ਪਾ ਦਿਆ ਕਰੋ, ਫੋਨ ਕਰਨ ਦੀ ਲੋੜ ਨਹੀਂ। ਹਾਂ, ਮੈਂ ਜਿਹੜਾ WhatsApp ਤੇ ਮੈਸੇਜ ਪਾਉਂਦਾ ਬੋਲ ਕੇ, ਆਪਣੀ ਜਿਹੜੀ ਕੋਈ ਗੱਲਬਾਤ ਕਰਨੀ ਹੈ, ਕੋਈ ਪੁੱਛਣਾ ਤੁਸੀਂ, ਉਹਨੂੰ WhatsApp ਤੇ ਬੋਲ ਕੇ ਪਾ ਦਿਓ, ਮੈਂ ਤੁਹਾਨੂੰ ਜਵਾਬ ਦਿਆਂਗਾ, ਤੁਹਾਡੇ ਨਾਲ ਫੋਨ ਵੀ ਕਰਾਂਗਾ, ਮੈਂ ਵਾਪਸ ਫੋਨ ਕਰਾਂਗਾ ਉਹਨਾਂ ਨੂੰ। ਜਿਹੜੇ WhatsApp ਤੇ ਮੈਸੇਜ ਲਾਣਗੇ ਇਸ ਨੰਬਰ ਤੇ, ਮੈਂ ਉਹਨਾਂ ਨੂੰ ਫੋਨ ਵਾਪਸ ਵੀ ਕਰਾਂਗਾ ਜੇ ਮੈਂ ਫੋਨ ਉਦੋਂ ਵੀ ਨਹੀਂ ਚੁੱਕਿਆ। ਪਹਿਲੀ ਗੱਲ ਫੋਨ ਤੇ ਤੁਸੀਂ ਕਰੋ ਹੀ ਨਾ, ਤੁਸੀਂ ਸਿਰਫ WhatsApp ਦੇ ਉੱਤੇ ਆਪਣਾ ਮੈਸੇਜ ਪਾ ਦਿਆ ਕਰੋ, ਮੈਂ ਵਾਪਸ ਤੁਹਾਨੂੰ ਫੋਨ ਕਰਾਂਗਾ। ਇਹ ਗੱਲ ਗੌਰ ਕਰ ਲਿਆ ਕਰੋ। ਤੇ ਦੂਜੇ ਨੰਬਰਾਂ ਤੇ ਫੋਨ ਨਾ ਕਰੋ, ਉਹਨਾਂ ਤੇ WhatsApp ਤੇ ਵੀ ਨਾ ਕਰੋ, ਕੋਈ ਫਾਇਦਾ ਨਹੀਂ। ਤੁਹਾਡਾ ਫੋਨ ਜਦੋਂ ਨਹੀਂ ਚੱਕਿਆ ਜਾਂਦਾ ਫਿਰ ਤੁਸੀਂ ਤੇ ਨਿਰਾਸ਼ ਹੀ ਹੁੰਦੇ ਹੋ। ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਨਾ ਤੁਸੀਂ ਪਰੇਸ਼ਾਨ ਹੋਵੋ ਤੇ ਨਾ ਮੈਨੂੰ ਪਰੇਸ਼ਾਨ ਕਰੋ। ਇੱਕ ਇਸ ਤਰ੍ਹਾਂ ਪਿੰਡ ਲੱਭ ਕੇ ਚਲੇ ਜਾਂਦੇ ਹੋ ਤੇ ਤੁਸੀਂ ਠੰਡ 'ਚ ਵੀ ਪਰੇਸ਼ਾਨ ਹੁੰਦੇ ਹੋ ਤੇ ਪਿੰਡ ਮੈਂ ਤੁਹਾਨੂੰ ਮਿਲਦਾ ਨਹੀਂ, ਹਨਾ। ਉਹ ਇਸ ਤਰ੍ਹਾਂ ਵੀ ਨਾ ਬਿਨਾਂ ਫੋਨ ਕਰਨ ਤੋਂ ਨਾ ਤੁਸੀਂ ਆਇਆ ਕਰੋ। ਬਾਕੀ ਕੋਈ ਗੱਲ ਨਹੀਂ, ਗੁਰੂ ਮਹਾਰਾਜ ਕਿਰਪਾ ਕਰਨ, ਮਿਲਦੇ ਰਹਾਂਗੇ। ਦਫ਼ਤਰ ਦਾ ਮੈਂ ਹਜੇ ਰਿਪੇਅਰ ਕਰਾਉਣੀ ਹੈ, ਪਹਿਲਾਂ ਤਾਂ ਪੁਲਿਸ ਕਹਿੰਦੀ ਰਿਪੇਅਰ ਕਰਾ ਕੇ ਦਿਆਂਗੇ, ਪਰ ਮੈਨੂੰ ਪਤਾ ਹੀ ਹੈ ਸਰਕਾਰਾਂ ਰਿਪੇਅਰ ਕਿੱਥੇ ਕਰਾ ਕੇ ਦਿੰਦੀਆਂ, ਇਹ ਜੋ ਤੋੜ ਗਏ ਇੱਕ ਵਾਰੀ, ਇਹ ਤੇ ਆਪ ਹੀ ਕੋਸ਼ਿਸ਼ ਕਰਨੀ ਪੈਣੀ ਆ। ਗੁਰੂ ਮਹਾਰਾਜ ਕਿਰਪਾ ਕਰਨ ਤੇ ਤੁਹਾਡਾ ਸਹਿਯੋਗ ਜਿਹੜਾ ਉਹ ਮਿਲਦਾ ਰਹੇ ਤੇ ਆਪਾਂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਇਸ ਤਰ੍ਹਾਂ ਗੁਰਬਾਣੀ ਦਾ ਜਿਹੜਾ ਪ੍ਰਚਾਰ ਉਹ ਕਰਦੇ ਰਹੀਏ। ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਇੱਕ ਅਕੀਦਾ ਮੰਨ ਕੇ, ਗੁਰੂ ਗ੍ਰੰਥ ਸਾਹਿਬ ਜੀ ਸਭ ਤੋਂ ਸਾਡੇ ਗੁਰੂ ਨੇ ਤੇ ਇਹਦੇ ਲੜ ਲੱਗੋ, ਹੋਰ ਬੰਨੇ ਜਾਣ ਦੀ ਲੋੜ ਨਹੀਂ। ਸੱਚੇ ਪਾਤਸ਼ਾਹ ਮਿਹਰ ਕਰਨ। ਆਓ ਆਪਾਂ ਸਿੱਖੀ ਦਾ ਪ੍ਰਚਾਰ ਕਰੀਏ, ਗੁਰਬਾਣੀ ਦਾ ਪ੍ਰਚਾਰ ਕਰੀਏ, ਸਿੱਖ ਧਰਮ ਦਾ ਪ੍ਰਚਾਰ ਕਰੀਏ, ਇਨਸਾਨੀਅਤ ਦਾ ਜਿਹੜੀ ਮਦਦ ਕਰੀਏ, ਆਪਾਂ ਲੋੜਵੰਦਾਂ ਦੀ ਮਦਦ ਕਰੀਏ, ਜਿਹੜਾ ਵੀ ਕਿਸੇ ਕੋਈ ਮੁਸੀਬਤ 'ਚ ਆ ਜਾਂਦਾ ਉਹਦੇ ਨਾਲ ਸਪੋਰਟ ਕਰੀਏ। ਆਪਾਂ ਕਿਸੇ ਵੀ ਧਰਮ ਦੇ ਨਾਲ ਨਫ਼ਰਤ ਨਾ ਕਰੋ। ਧਰਮ ਕੋਈ ਵੀ ਜਿਹੜਾ ਉਹ ਕਿਸੇ ਨਾਲ ਨਫ਼ਰਤ ਨਹੀਂ ਸਿਖਾਉਂਦਾ। ਸਾਰੇ ਕਹਿੰਦੇ ਆ ਵੀ ਸਾਰੇ ਅਵਲੇ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਤੇ ਅਰਦਾਸ ਵੀ ਕਰਦੇ ਆ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ। ਇਸ ਕਰਕੇ ਆਓ ਆਪਾਂ ਇਕਮੁੱਠ ਹੋ ਕੇ ਵਾਹਿਗੁਰੂ ਦਾ ਸਿਮਰਨ ਕਰੀਏ, ਬਾਣੀ ਪੜ੍ਹੀਏ ਤੇ ਆਪਣੇ ਜਿਹੜੇ ਵੀ ਜੀਵਨ ਆ ਉਹ ਗੁਰਬਾਣੀ ਦੀ ਰੋਸ਼ਨੀ ਅਨੁਸਾਰ ਹੀ ਚੱਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਦਸ਼ਮੇਸ਼ ਪਿਤਾ ਜੀ ਦੀ ਕਿਰਪਾ ਦੇ ਨਾਲ ਜੋ ਦਸ਼ਮੇਸ਼ ਪਿਤਾ ਦੇ ਬਖਸ਼ੇ ਹੋਏ ਅੰਮ੍ਰਿਤਧਾਰੀ ਨਿਤਨੇਮੀ ਤਿਆਰ ਬਰ ਤਿਆਰ ਸਿੰਘ, ਜਿਨ੍ਹਾਂ ਤੇ ਬਹੁਤ ਵੱਡੀ ਬਖਸ਼ਿਸ਼ ਹੈ ਰੂਹਾਨੀ ਸ਼ਕਤੀਆਂ ਦੀ, ਦਸ਼ਮੇਸ਼ ਪਿਤਾ ਨੇ ਬਹੁਤ ਦਿਵ ਦ੍ਰਿਸ਼ਟੀ ਬਖਸ਼ਿਸ਼ ਕੀਤੀ ਹੈ। ਦਾਸ ਗੱਲ ਕਰ ਰਿਹਾ ਹੈ ਭਾਈ ਸਾਹਿਬ ਭਾਈ bagicha singh ਜੀ, ਜਿਨ੍ਹਾਂ ਦੀਆਂ ਵੀਡੀਓ ਆਪਨੇ ਬਹੁਤ ਵੇਖੀਆਂ ਹਨ। ਦਾਸ ਨੂੰ ਵੀ ਦਸ਼ਮੇਸ਼ ਪਿਤਾ ਨੇ ਕਿਰਪਾ ਕਰਕੇ ਕੁਝ ਸੋਝੀ ਬਖਸ਼ੀ ਹੈ। ਇਹਨਾਂ ਦੇ ਨਾਲ ਬਚਨ ਕਰਕੇ ਮੈਨੂੰ ਇਹ ਅਨੁਭਵ ਹੋਇਆ ਹੈ ਕਿ ਜੋ ਬਖਸ਼ਿਸ਼ ਇਹਨਾਂ ਤੇ ਦਸ਼ਮੇਸ਼ ਪਿਤਾ ਦੀ ਪ੍ਰਤੱਖ ਵਰਤ ਰਹੀ ਹੈ, ਉਹ ਕਿਸੇ ਵਿਰਲੇ ਹੀ ਗੁਪਤ ਸਿੰਘ ਤੇ ਹੋਏਗੀ, ਪਰ ਪ੍ਰਗਟ ਰੂਪ ਦੇ ਵਿੱਚ ਸਤਿਗੁਰੂ ਦੀ ਬਹੁਤ ਵੱਡੀ ਇਹਨਾਂ ਤੇ ਰਹਿਮਤ ਹੈ। ਤੇ ਇਹਨਾਂ ਦੀ ਕੋਈ ਇੱਕ ਭਾਵਨਾ ਹੈ, ਇਹ ਚਾਹਣ ਤੇ ਅੱਜ ਕਰੋੜਾਂ ਅਰਬਾਂ ਖਰਬਾਂ ਰੁਪਏ ਕਮਾ ਸਕਦੇ ਹਨ, ਕਿਉਂਕਿ ਐਸੀ ਦਿਵ ਦ੍ਰਿਸ਼ਟੀ, ਐਸੀਆਂ ਬਖਸ਼ਿਸ਼ਾਂ, ਐਸੀਆਂ ਦਾਤਾਂ ਇਹਨਾਂ ਕੋਲੇ ਹਨ ਜੋ ਅੱਜ ਕਿਸੇ ਕੋਲ ਵੀ ਦਿਖਾਈ ਨਹੀਂ ਦਿੰਦੀਆਂ। ਪਰ ਇਹਨਾਂ ਦੀ ਕੋਈ ਭਾਵਨਾ ਹੈ ਕਿ ਸਾਰੇ ਗੁਰਬਾਣੀ ਦੇ ਨਾਲ ਜੁੜਨ ਤੇ ਗੁਰਬਾਣੀ ਦੇ ਵਿੱਚੋਂ ਕੀ ਨਹੀਂ ਮਿਲ ਸਕਦਾ। ਜੋ ਚਾਹੈ ਹੈ ਸੋਈ ਮਿਲੈ, ਨਾਨਕ ਹਰ ਗੁਣ ਗਾਏ। ਵੀ ਪ੍ਰਭੂ ਦਾ ਨਾਮ ਜਪੋ, ਗੁਰਬਾਣੀ ਪੜ੍ਹੋ, ਜੋ ਚਾਹੋਗੇ ਉਹ ਤੁਹਾਨੂੰ ਮਿਲ ਜਾਏਗਾ।
ਕਿਸੇ ਨੂੰ ਮੇਰੇ ਕੋਲ ਆਉਣ ਦੀ ਲੋੜ ਨਹੀਂ। ਭਾਈ bagicha singh ਜੀ ਦਾ ਇਹੀ ਬਾਰ-ਬਾਰ ਸੰਗਤਾਂ ਨੂੰ ਕਹਿਣਾ ਹੈ ਕਿ ਤੁਸੀਂ ਫੋਨ ਤੇ ਠੀਕ ਹੈ ਮੈਥੋਂ ਸਲਾਹ ਲੈ ਲਵੋ, ਬਚਨ ਕਰ ਲਵੋ, ਜੋ ਸਤਿਗੁਰੂ ਨੇ ਮੈਨੂੰ ਸੋਝੀ ਬਖਸ਼ੀ ਹੈ, ਜੋ ਕੁਝ ਮੈਂ ਕਰ ਸਕਦਾ ਹਾਂ ਮੈਂ ਕਰਦਾ ਹਾਂ ਤੇ ਕਰਾਂਗਾ। ਮੈਂ ਭੱਜਦਾ ਨਹੀਂ ਗੁਰਸਿੱਖਾਂ ਵਾਸਤੇ, ਸਾਰਾ ਕੁਝ ਮੈਂ ਸਮਰਪਿਤ ਹਾਂ, ਪਰ ਸਾਰਾ ਕੁਝ ਗੁਰਬਾਣੀ ਵਿੱਚ ਹੈ, ਗੁਰਬਾਣੀ ਤੋਂ ਪਰੇ ਕੁਝ ਵੀ ਨਹੀਂ ਹੈ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਏ। ਆਪਾਂ ਨੂੰ ਇਸ ਗੱਲ ਦਾ ਭਲੀ ਪ੍ਰਕਾਰ ਪਤਾ ਵੀ ਹੈ, ਫਿਰ ਵੀ ਅਸੀਂ ਅਨਮਤੀਏ ਜਿਹੜੇ ਲੋਕ ਹਨ, ਜਿਨ੍ਹਾਂ ਨੂੰ ਜਿਵੇਂ ਕਹਿੰਦੇ ਵੀ ਕੋਈ ਇੱਕ ਗੰਢੀ ਕਿਸੇ ਨੂੰ ਹਲਦੀ ਦੀ ਮਿਲ ਗਈ, ਪੰਸਾਰੀ ਬਣ ਕੇ ਬਹਿ ਗਿਆ, ਉਹ ਗੱਲ ਹੈ। ਤੇ ਗੁਰਬਾਣੀ ਦਾ ਗਿਆਨ ਤਾਂ ਸਮੁੰਦਰ ਹੈ, ਇਹਦਾ ਕੋਈ ਅੰਤ ਨਹੀਂ ਹੈ। ਤੇ ਗੁਰਬਾਣੀ ਦੀਆਂ ਸ਼ਕਤੀਆਂ ਅਥਾਹ ਹਨ, ਅੰਤ ਨਹੀਂ ਹੈ, ਪਰ ਕਮਾਈ ਦੀ ਲੋੜ ਹੈ। ਇਹੀ ਪ੍ਰੇਰਣਾ ਭਾਈ ਸਾਹਿਬ ਭਾਈ bagicha singh ਜੀ ਦੀ ਸਾਰਿਆਂ ਨੂੰ ਹੈ ਵੀ ਤੁਸੀਂ ਗੁਰਬਾਣੀ ਨਾਲ ਜੁੜੋ। ਗੁਰਬਾਣੀ ਤੋਂ ਕੀ ਨਹੀਂ ਤੁਹਾਨੂੰ ਪ੍ਰਾਪਤ ਹੋ ਸਕਦਾ, ਸਭ ਕੁਝ ਮਿਲ ਜਾਏਗਾ, ਸਭ ਕੁਝ ਇੱਥੇ ਹੀ ਹੈ, ਸਭ ਕੁਝ ਘਰ ਮੈਂ ਬਾਹਰ ਨਹੀਂ। ਬਾਹਰ ਟੋਲੇ ਸੋ ਭਰਮ ਭੁਲਾਇਓ, ਭਰਮ ਚ ਭੁੱਲੇ ਹੋਏ ਬਾਹਰ ਇਧਰ ਉਧਰ ਭਟਕਦੇ ਲੱਭਦੇ ਹੋ। ਇਹ ਨਾ ਕਰੋ, ਗੁਰੂ ਨਾਲ ਜੁੜੋ, ਗੁਰੂ ਗ੍ਰੰਥ ਸਾਹਿਬ ਦੇ ਨਾਲ, ਗੁਰਬਾਣੀ ਦੇ ਨਾਲ ਜੁੜੋ। ਇਹੀ ਇਹਨਾਂ ਦੀ ਬਹੁਤ ਵੱਡੀ ਪ੍ਰੇਰਣਾ ਹੈ ਤੇ ਸੈਂਕੜਿਆਂ ਨੂੰ, ਹਜ਼ਾਰਾਂ ਨੂੰ ਇਹਨਾਂ ਨੇ ਗੁਰਬਾਣੀ ਦੇ ਨਾਲ, ਇਸ ਪ੍ਰੇਰਣਾ ਦੇ ਨਾਲ ਜੋੜਿਆ ਹੈ, ਅਜੇ ਵੀ ਜੋੜ ਰਹੇ ਹਨ। ਦਸ਼ਮੇਸ਼ ਪਿਤਾ ਇਹਨਾਂ ਤੋਂ ਇਹ ਸੇਵਾ ਸਦਾ ਹੀ ਲੈਂਦੇ ਰਹਿਣ, ਪਰ ਬਾਰ-ਬਾਰ ਉਹਨਾਂ ਦੀ ਇਹੀ ਪ੍ਰੇਰਣਾ ਹੁੰਦੀ ਹੈ, ਭਾਈ ਸਾਰੇ ਗੁਰਬਾਣੀ ਨਾਲ ਜੁੜੋ। ਗੁਰੂ ਗ੍ਰੰਥ ਸਾਹਿਬ ਤੋਂ ਉੱਪਰ, ਗੁਰਬਾਣੀ ਤੋਂ ਉੱਪਰ ਕੁਝ ਵੀ ਨਹੀਂ ਹੈ। ਕਲਯੁਗ ਦੇ ਸਮੇਂ ਅੰਦਰ ਕਲ ਨਾਮ ਆਧਾਰਾ, ਨਾਮ ਦਾ ਹੀ ਇੱਕ ਆਸਰਾ ਹੈ, ਕਲ ਕੇਵਲ ਨਾਮ ਆਧਾਰ। ਇਸ ਵਾਸਤੇ ਵਾਹਿਗੁਰੂ ਨਾਮ ਦਾ ਅਭਿਆਸ ਕਰੋ, ਮੂਲ ਮੰਤਰ ਦਾ ਪਾਠ ਕਰੋ, ਗੁਰਬਾਣੀ ਦੇ ਸ਼ਬਦ ਪੜ੍ਹੋ, ਗੁਰਬਾਣੀ ਪੜ੍ਹੋ, ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ, ਗੁਰੂ ਕੀ ਸਿੱਖੀ ਧਾਰੋ। ਇਹੀ ਸਭ ਤੋਂ ਵੱਡੀ ਜੋ ਬਖਸ਼ਿਸ਼ ਹੈ, ਇਸ ਤੋਂ ਵਾਂਝੇ ਨਾ ਰਹਿ ਜਾਈਏ। ਇਹ ਸਮਾਂ ਹੈ, ਜੇ ਸਮਾਂ ਨਾ ਸੰਭਾਲਿਆ ਫਿਰ ਪੌੜੀ ਛੁਟਕੀ ਹੱਥ ਨਾ ਆਵੇ, ਅਹਿਲਾ ਜਨਮ ਗਵਾਇਆ ਵਾਲੀ ਗੱਲ ਹੋ ਜਾਏਗੀ। ਇਸ ਕਰਕੇ ਸਾਰਾ ਕੁਝ ਤੁਹਾਨੂੰ ਗੁਰੂ ਘਰ ਚੋਂ, ਗੁਰਬਾਣੀ ਚੋਂ ਪ੍ਰਾਪਤ ਹੋਏਗਾ। ਸੋ ਦਾਸ ਨੂੰ ਤਾਂ ਅੱਜ ਬਹੁਤ ਵੱਡੀ ਖੁਸ਼ੀ ਹੋ ਰਹੀ ਹੈ ਕਿ ਐਸੇ ਗੁਰਸਿੱਖ, ਇੱਕ ਬੰਦਗੀ ਵਾਲੀ ਰੂਹ, ਐਸੇ ਇੱਕ ਮਹਾਂਪੁਰਸ਼ ਨੂੰ ਮਿਲ ਕੇ ਤੇ ਬਹੁਤ ਮੈਂ ਆਪਣੇ ਆਪ ਵਿੱਚ ਇੱਕ ਮਾਣ ਵੀ ਮਹਿਸੂਸ ਕਰ ਰਿਹਾ ਹਾਂ ਵੀ ਐਸੇ ਵੀ ਬਖਸ਼ਿਸ਼ ਵਾਲੇ ਗੁਰੂ ਕੇ ਸਿੰਘ ਹਨ ਤੇ ਸਤਿਗੁਰੂ ਸਦਾ ਹੀ ਇਹਨਾਂ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖਣ, ਇਸੇ ਤਰ੍ਹਾਂ ਪ੍ਰੇਰਣਾ ਕਰਦੇ ਰਹਿਣ। ਆਪਾਂ ਨਾਮ, ਗੁਰਬਾਣੀ, ਸੇਵਾ ਸਿਮਰਨ ਦੇ ਨਾਲ ਸਦਾ ਜੁੜੀਏ, ਲਾਹਾ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦੋਸਤੋ, ਜਿਵੇਂ ਤੁਸੀਂ ਭਾਈ bagicha singh ਰੱਤਾ ਖੇੜਾ ਦੀ ਵੀਡੀਓ ਦੇਖੀ ਹੈ, ਉਹਨਾਂ ਨੇ ਦੋਸਤੋ ਜੋ ਵੀ ਜਾਣਕਾਰੀ ਦਿੱਤੀ ਕਿ ਜੋ ਵੀ ਇਨਸਾਨ ਗੁਰਬਾਣੀ ਨਾਮ ਸਿਮਰਨ ਦੇ ਨਾਲ ਜੁੜਦਾ ਹੈ, ਗੁਰਬਾਣੀ ਨਾਮ ਸਿਮਰਨ ਪਰਮਾਤਮਾ ਦਾ ਨਾਮ ਜਪਦਾ ਹੈ ਅਤੇ ਉਸ ਉੱਪਰ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ, ਉਸ ਇਨਸਾਨ ਨੂੰ ਕੁਝ ਪਰਮਾਤਮਾ ਦੀਆਂ ਸ਼ਕਤੀਆਂ ਜਾਂ ਪਰਮਾਤਮਾ ਦੀ ਕਿਰਪਾ ਲਾ ਲਓ ਹੋ ਜਾਂਦੀ ਹੈ। ਅਤੇ ਨਾਲ ਹੀ ਦੋਸਤੋ ਤਖਤ ਸ੍ਰੀ ਪਟਨਾ ਸਾਹਿਬ ਦੇ ਸਾਬਕਾ ਜਥੇਦਾਰ giani iqbal singh ਨੇ ਵੀ ਜੋ ਇਸ ਵੀਡੀਓ ਬਾਰੇ ਖੁਲਾਸੇ ਕੀਤੇ ਨੇ, ਤਾਂ ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਦੋਸਤੋ ਤੁਸੀਂ ਸਾਡੇ YouTube channel MAXTV ਨੂੰ ਹਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਤੇ ਇੱਕ ਰੈੱਡ ਸਬਸਕ੍ਰਾਈਬ ਬਟਨ 'ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ 'ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।